ਅਮਰੀਕਾ ਤੋਂ। ਤਾਂ ਇੱਕ ਪਹਿਲਾਂ ਵੀ ਫਲਾਈਟ ਆਈ, ਤਾਂ ਬੀਤੀ ਰਾਤ ਵੀ ਇੱਕ ਫਲਾਈਟ ਆ ਜਿਹੜੀ ਲੈਂਡ ਹੋਈ ਆ। ਉਸ ਦੇ ਚੱਲਦਿਆਂ ਬਹੁਤ ਸਾਰੇ ਪਰਿਵਾਰਕ ਮੈਂਬਰ ਨੇ ਉਹਨਾਂ ਤੇ ਕਾਫੀ ਜਿਹੜਾ ਦਬਾਅ ਦਿਖਿਆ, ਕਾਫੀ ਬੋਝ ਦਿਖਿਆ ਕਿ ਸਾਡੇ ਬੱਚੇ ਕਿਵੇਂ ਨੇ, ਤਾਂ ਕਿਹੜੇ ਹਾਲਾਤਾਂ ਚੋਂ ਆਏ ਨੇ। ਤਾਂ ਅਜਿਹੀ ਇੱਕ ਕਹਾਣੀ ਹੈ ਜਤਿੰਦਰ ਸਿੰਘ, ਜਾਂ ਜਿਹੜੇ ਕਿ ਜੰਡਿਆਲਾ ਦੇ ਨਾਲ ਲੱਗਦਾ ਪਿੰਡ ਬਡਾਲਾ, ਉੱਥੋਂ ਨੇ ਜਤਿੰਦਰ ਸਿੰਘ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਹਾਲਾਤਾਂ ਚੋਂ ਅਮਰੀਕਾ ਪਹੁੰਚੇ ਤੇ ਕਿਵੇਂ ਡਿਪੋਰਟ ਹੋਏ। ਅ, ਬਾਈ ਜੀ, ਕਿੰਨਾ ਸ- ਅ, ਸਮਾਂ ਪਹਿਲਾਂ ਤੁਸੀਂ ਗਏ ਸੀਗੇ ਤੇ ਉੱਥੋਂ ਨਾਲ ਦੀ ਨਾਲ ਅ, ਕਦੋਂ ਤੁਹਾਨੂੰ ਹੁਕਮ ਹੋ ਜਾਂਦੇ ਆ ਕਿ ਡਿਪੋਰਟ ਹੋ ਗਏ?
ਹਾਂਜੀ ਬਾਈ ਜੀ, ਮੈਂ ਮਤਲਬ ਕਿ ਸਤਾਰਾਂ ਸਤੰਬਰ ਨੂੰ ਮਤਲਬ ਕਿ ਗਵਾ ਬੰਬੇ ਤੋਂ ਗਵਾਨਾ ਦੀ ਵੀਜ਼ਾ ਸੀ ਮੇਰਾ, ਫਲਾਈਟ ਸੀਗੀ।
ਹੂੰ
ਅਤੇ ਉਸ ਤੋਂ ਬਾਅਦ ਮਤਲਬ ਕਿ ਮਤਲਬ ਕਿ ਸਾਰਾ ਏਜੰਟ ਨਾਲ ਮਤਲਬ ਕਿ ਆਪਣਾ ਮਤਲਬ ਕਿ ਪੈਕੇਜ ਹੀ ਲਾ ਲਓ ਵੀ ਪੰਜਾਹ ਲੱਖ ਪੰਜਾਹ ਲੱਖ ਦਾ ਸੀ।
ਹੂੰ
ਅਤੇ ਮਤਲਬ ਕਿ ਥੱਲੇ ਵਾਲੀ ਗੇਮ ਉਹਨੇ ਕਿਹਾ ਵੀ ਆਪਾਂ ਨਹੀਂ ਕਰਦੇ, ਤੂੰ ਪੰਜਾਹ ਲੱਖ ਦੇ, ਆਪਾਂ ਪੰਜਾਹ ਲੱਖ ਉਹਨੂੰ ਕਹਿ ਤਾ, ਕਿਉਂਕਿ ਥੱਲੇ ਵਾਲੀ ਗੇਮ ਦਾ ਚਾਲੀ ਲੱਖ ਰੁਪਇਆ ਸੀ।
ਹੂੰ
ਤਾਂ ਆਪਾਂ ਉਤਲੀ ਗੇਮ ਦਾ ਕਿਹਾ ਸੀ ਉਹਨਾਂ ਨੂੰ ਅਤੇ ਕਹਿੰਦੇ ਵੀ ਸਹੀ ਹੈ, ਚਲੋ ਪੰਜਾਹ ਲੱਖ ਦਿਓ, ਆਪਾਂ ਗੱਲ ਮੁਕਾਈ ਉਹਨਾਂ ਨਾਲ। ਅਤੇ ਆਪਣੀ ਮਤਲਬ ਕਿ ਗੁਆਨਾ ਦੀ ਮਤਲਬ ਕਿ ਫਲਾਈਟ ਹੋਈ, ਗੁਆਨਾ ਤੋਂ ਗਾੜੀ ਆਪਣੀ ਕਿਤੇ ਫਲਾਈਟ ਨਹੀਂ। ਗੁਆ
ਪੈਸੇ ਕਿੰਨੇ ਦਿੱਤੇ ਸੀਗੇ ਪਹਿਲਾਂ ਏਜੰਟ ਨੂੰ ਹੁਣ ਤੱਕ?
ਗੁਆਨਾ ਗੁਆਨਾ ਪਹੁੰਚ ਕੇ ਮੈਂ ਹੁਣ ਤੱਕ ਤਾਂ ਪੰਜਾਹ ਲੱਖ ਪੂਰਾ ਚੱਲ ਗਿਆ ਜੀ।
ਪੰਜਾਹ ਲੱਖ ਚਲਾ ਗਿਆ।
ਹਾਂਜੀ, ਮੈਕਸੀਕੋ ਆਪਾਂ ਸਾਰੀ ਪੇਮੈਂਟ ਕਰਾ ਤੀ, ਫਿਰ ਕੰਧ ਟਪਾਉਂਦੇ ਹੋ।
ਹੂੰ
ਅਤੇ ਗੁਆਨਾ ਉਤਰ ਕੇ ਮਤਲਬ ਕਿ ਵੀਹ ਬਾਈ ਲੱਖ ਰੁਪਇਆ ਦੇ ਤਾ ਸੀ ਉਹਨਾਂ ਨੂੰ।
ਹੂੰ
ਹਾਂਜੀ, ਬਾਅਦ 'ਚ ਉਸ ਤੋਂ ਬਾਅਦ ਮਤਲਬ ਕਿ ਕਹਿੰਦਾ ਸੀ ਵੀ ਤੁਹਾਨੂੰ ਇੱਦਾਂ ਬ੍ਰਾਜ਼ੀਲ ਕਰਾਵਾਂਗੇ ਫਲਾਈਟ, ਉੱਥੇ ਵੀ ਨਹੀਂ ਹੋਈ। ਕਹਿੰਦਾ ਬੋਲੀਵੀਆ ਕਰਾਵਾਂਗੇ, ਉੱਥੇ ਵੀ ਨਹੀਂ ਹੋਈ। ਫਿਰ ਬੋਲੀਵੀਆ ਮੈਨੂੰ ਲੱਗ ਗਿਆ, ਮੈਂ ਕਿਹਾ ਤਿੰਨ ਜਗ੍ਹਾ ਝੂਠ ਮਾਰਤਾ, ਹੁਣ ਫਲਾਈਟ ਨਹੀਂ ਹੋਣੀ, ਮਤਲਬ ਕਿ ਇਹ ਤੋਂ ਗਾੜੀ ਹੁਣ ਸਾਰਾ ਡੋਂਕੀ ਵਾਲਾ ਰੂਟ ਹੀ ਹੈ, ਕਿਉਂਕਿ ਉਹ ਦੋ ਮੇਨ ਸ਼ਹਿਰ ਸੀ ਬ੍ਰਾਜ਼ੀਲ, ਲਪਾਜ਼, ਜਿੱਥੋਂ ਮਤਲਬ ਕਿ ਹੁੰਦੀ ਫਲਾਈਟ।
ਹੂੰ ਹੂੰ
ਅਤੇ ਮੈਂ ਕਿਹਾ ਵੀ ਨਹੀਂ ਹੁਣ ਔਖਾ, ਇਹਨੇ ਮਤਲਬ ਕਿ ਉੱਥੋਂ ਵੀ ਨਾਂਹ ਕਰਤੀ ਆ। ਫਿਰ ਮੈਂ ਸਮਝ ਲਿਆ ਵੀ ਔਖਾ ਹੁਣ ਇੱਥੋਂ ਡੋਂਕੀ ਵਾਲਾ ਰੂਟ ਸਟਾਰਟ ਹੈ, ਕਿਉਂਕਿ ਅੱਧੇ ਪੈਸੇ ਦੇ ਤੇ ਜੇ ਆਪਾਂ ਭੱਜਾਂਗੇ ਤਾਂ ਆਪਾਂ ਨੁਕਸਾਨ ਵੀਹ ਬਾਈ ਲੱਖ ਦਾ।
ਹੂੰ
ਫਿਰ ਉੱਥੋਂ ਗਾੜੀ ਜਾਣਾ ਹੀ ਮਤਲਬ ਕਿ ਮੈਂ ਸਹੀ ਸਮਝਿਆ, ਮੈਂ ਚਲੋ ਕੋਈ ਨਹੀਂ, ਰੱਬ ਰਾਖਾ।
ਯਾਨੀ ਕਿ ਆਪਣੇ ਜਾਲ ਚ ਪ- ਪਹਿਲਾਂ ਫਸਾ ਲਏ ਏਜੰਟ ਨੇ।
ਹਾਂਜੀ, ਮਤਲਬ ਕਿ ਉੱਥੇ ਮਤਲਬ ਕਿ ਉਹਨਾਂ ਤਾਰ ਕੇ ਨਾ ਬਾਏ ਏਅਰ ਕਰਕੇ ਉੱਥੋਂ ਤੱਕ ਬਾਏ ਏਅਰ ਕਰਾ ਕੇ ਜਿੱਥੋਂ ਉੱਥੋਂ ਤੱਕ ਮਤਲਬ ਕਿ ਹੁੰਦੀ ਬਾਏ ਏਅਰ ਹੁੰਦੀ ਆ, ਅਤੇ ਉੱਥੋਂ ਤੱਕ ਮਤਲਬ ਕਿ ਉਹਨਾਂ ਕਰਕੇ ਅਤੇ ਗਾੜੀ ਮਤਲਬ ਕਿ ਡੋਂਕੀ ਸਟਾਰਟ ਕਰਤੀ ਮੇਰੀ ਗੁਆਨਾ ਤੋਂ।
ਹੂੰ ਹੂੰ ਅਮਰੀਕਾ ਤੱਕ ਪਹੁੰਚਣ ਦਾ ਜਿਹੜਾ ਸਫ਼ਰ ਰਿਹਾ, ਉਹ ਇੱਕ ਇੱਕ ਗੱਲ ਜਿਹੜੀ ਜ਼ਰੂਰ ਸਾਂਝੀ ਕਰੋ ਤਾਂ ਕਿ ਕੋਈ ਹੋਰ ਗਲਤ ਕਦਮ ਨਾ ਚੁੱਕ ਸ- ਚੁੱਕੇ। ਅਹ ਜਿਵੇਂ ਤੁਸੀਂ ਇਹ ਜਿਹੜਾ ਇਹ ਗਲਤ ਕਦਮ ਚੁੱਕਿਆ ਤਾਂ ਅੱਜ ਤੁਹਾਨੂੰ ਕਿਤੇ ਨਾ ਕਿਤੇ ਅਹਿਸਾਸ ਵੀ ਹੋ ਰਿਹਾ ਹੋਣਾ, ਤਾਂ ਅੱਗੇ ਹੋਰ ਕੋਈ ਅਜਿਹਾ ਕਦਮ ਨਾ ਚੁੱਕੇ। ਕਿਵੇਂ ਕਿਆ ਦਾ ਰਸਤਾ ਰਿਹਾ, ਕਿਹੜੇ ਜੰਗਲਾਂ ਚੋਂ ਲੰਘੇ, ਕਿਵੇਂ ਜਿਹੜਾ ਸਾਰਾ ਰਸਤਾ ਪਾਰ ਕੀਤਾ?
ਹਾਂਜੀ, ਮੇਰੀ ਮਤਲਬ ਕਿ ਮੁੜ ਕੇ ਬ੍ਰਾਜ਼ੀਲ ਤੋਂ ਬ ਬੋਲੀਵੀਆ, ਬੋਲੀਵੀਆ ਤੋਂ ਗਾੜੀ ਮੁੜ ਕੇ ਇੱਦਾਂ ਇਕਵਾਡੋਰ ਪਹੁੰਚਿਆ। ਇਕਵਾਡੋਰ ਤੋਂ ਬਾਅਦ 'ਚ ਜੀ ਗਾੜੀ ਜਿੱਦਾਂ ਮੁੜ ਕੇ ਕਪੂਰਖਾਨਾ ਪਹੁੰਚਦੇ, ਕਪੂਰਖਾਨਾ ਤੋਂ ਭਾਅ ਜੀ ਆਪਣੀ ਮਤਲਬ ਕਿ ਸ਼ਿਪ ਦੇ ਨਾਮ 'ਤੇ ਇੱਕ ਬੇੜੀ ਲੱਗਦੀ ਛੋਟੀ ਜਿਹੀ, ਮਤਲਬ ਕੋਈ ਲਾ ਲਓ ਤੁਸੀਂ ਅੱਠ ਤੋਂ ਦਸ ਬੰਦਿਆਂ ਵਾਲੀ ਉਹ ਬੇੜੀ ਆ, ਜਿੱਥੇ ਆਪਾਂ ਨੂੰ ਬਹਾਇਆ ਜਾਂਦਾ, ਪੈਂਤੀ ਤੋਂ ਚਾਲੀ ਬੰਦੇ ਬਹਾਏ ਜਾਂਦੇ ਉਹ 'ਚ, ਮਤਲਬ ਕਿ ਉਹਦੇ ਕੰਢੇ 'ਤੇ ਵੀ ਬੰਦੇ ਬਹਾਏ ਜਾਂਦੇ ਆ।
ਹੂੰ ਹੂੰ
ਅਤੇ ਉਹ ਮਤਲਬ ਕਿ ਬੇੜੀ ਮਤਲਬ ਕਿ ਪੂਰੀ ਐਂ ਪਲਟਨ ਹੋ ਕੇ ਪੂਰੀ ਐਂਡ ਤੋਂ ਮੁੜਦੀ ਆ, ਮਤਲਬ ਕਿ ਪਾਣੀ ਸਾਡੇ ਕੱਪੜੇ ਬੈਗ ਪੂਰੇ ਗਿੱਲੇ ਹੋ ਜਾਂਦੇ ਆ।
ਜੀ ਹੂੰ ਜੀ
ਅਤੇ ਉਹ ਸਮੁੰਦਰ ਤੋਂ ਕਰ ਵੀ ਥੋੜ੍ਹਾ ਜਿਹਾ ਕੰਢੇ ਦੇ ਵਿੱਚ ਹੀ ਬੰਨ ਦਿੰਦੇ, ਛਾਲਾਂ ਮਾਰ ਕੇ ਸਾਨੂੰ ਵਿੱਚ ਜਾਣਾ ਪੈਂਦਾ। ਅੱਧਿਆਂ ਦੇ ਤਾਂ ਛੱਲ ਨਾਲ ਬੈਗ ਬੂਟ ਸਭ ਕੁਛ, ਮੇਰੇ ਖੁਦ ਦੋਨੇ ਬੂਟ ਮੈਂ ਜਿਹੜੇ ਪਾ ਕੇ ਗਿਆ, ਮੇਰੇ ਅਗਾਂਹ ਪਨਾਮਾ ਜਿਹੜੇ ਪਾਉਣੇ, ਮੇਰੇ ਦੋਨੇ ਬੂਟ ਜੋਟਾਂ ਦੇ ਦੋਵੇਂ ਬੂਟ ਜੋੜੇ ਦੋਵੇਂ ਛੱਲ ਦੇ ਨਾਲ ਬੈਗ ਹੋ ਗਏ, ਵਾਪਸ ਹੋ ਗਏ।
ਹੂੰ ਤਾਂ ਉੱਥੇ ਜਦੋਂ ਇਹ ਸਭ ਕੁਝ ਡਾਵਾਂਡੋਲ ਹੋ ਰਿਹਾ ਸੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਕਿ ਕਿੱਡੀ ਖਤਰੇ ਦੀ ਜਿਹੜੀ ਹੈ ਜ਼ਿੰਦਗੀ ਅਸੀਂ ਆਪਣੇ ਆਪ ਨੂੰ ਬਣਾ ਲਈ ਹੈ, ਕਿੱਡਾ ਖਤਰਾ ਮੁੱਲ ਲੈ ਲਿਆ?
ਮੁੜ ਕੇ ਉਹੀ ਗੱਲ ਭਾਜੀ, ਪਹਿਲਾਂ ਤਾਂ ਗੁੱਸਾ ਏਜੰਟ 'ਤੇ ਆ ਰਿਹਾ ਸੀ, ਦੂਜੀ ਆਪਣੀ ਕਿਸਮਤ 'ਤੇ ਸੀ ਵੀ ਕੀ ਬਣ ਡਿਆ, ਗੇਮ ਕਿਹੜੀ ਕੀਤੀ ਹੈ ਅਤੇ ਕਿਹੜੀ ਸਾਡੇ ਨਾਲ ਹੋ ਰਹੀ ਆ।
ਹੂੰ
ਅਤੇ ਦੂਜਾ ਡਰ ਵੀ ਫੁੱਲ ਸੀ, ਮਤਲਬ ਕਿ ਸਹਿਮੇ ਵੀ ਸਾਰੇ ਫੁੱਲ ਸੀ।
ਹੂੰ
ਅਤੇ ਅਗਲੇ ਦਿਨ ਮੁੜ ਕੇ ਸਾਨੂੰ ਮਤਲਬ ਕਿ ਉੱਥੋਂ ਕਪੂਰਖਾਨਾ ਤੋਂ ਗਾੜੀ ਸਾਡੀ ਡੋਂਕੀ ਪਨਾਮਾ ਵਾਲੀ ਸਟਾਰਟ ਹੋਣੀ ਸੀ। ਤਿੰਨ ਦਿਨ ਅਸੀਂ ਡੋਂਕੀ ਲਾਏ ਆ। ਮਤਲਬ ਕਿ ਆਪਾਂ ਲਾ ਲਓ ਕਿ ਪੰਜ ਪਹਾੜੀਆਂ ਆਉਂਦੀਆਂ ਭਾਜੀ, ਪੰਜ ਪਹਾੜੀਆਂ ਮਤਲਬ ਕਿ ਬੰਦੇ ਦਾ ਮਤਲਬ ਕਿ ਤਸੱਲੀ ਬਖਸ਼ ਪਹਾੜੀਆਂ ਉਹ।
ਹੂੰ
ਮਤਲਬ ਕਿ ਲੇਡੀਜ਼ ਵੀ ਆ, ਪਹਿਲੀ ਗੱਲ ਤਾਂ ਲੇਡੀਜ਼ ਲਈ ਮਤਲਬ ਕਿ ਪਨਾਮਾ ਜੋ ਅਸੀਂ ਵੇਖਿਆ, ਮਤਲਬ ਕਿ ਕੋਈ ਹਾਲਾਤ ਨਹੀਂ ਲੇਡੀਜ਼ ਵਾਸਤੇ, ਡੋਂਕੀ ਹੈ ਹੀ ਨਹੀਂ ਭਾਜੀ ਉੱਥੇ।
ਹੂੰ ਜੇ ਤੁਹਾਡੇ ਨਾਲ ਕੋਈ ਅਜਿਹੀ ਲੇਡੀਜ਼ ਹੋਵੇ ਜਿਸ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰੀ ਹੋਵੇ, ਏਜੰਟਾਂ ਨੇ ਕੋਈ ਗਲਤ ਹਰਕਤ ਕੀਤੀ ਹੋਵੇ ਜਾਂ ਕੋਈ ਹੋਰ ਨੌਜਵਾਨ ਨਾਲ?
ਡੋਂਕਰਾਂ ਡੋਂਕਰ ਭਾਜੀ ਹੁੰਦੇ ਆ, ਮਤਲਬ ਕਿ ਉਹ ਉਹਨਾਂ ਤੋਂ ਪੈਸੇ ਮੰਗਦੇ। ਇੰਡੀਅਨ ਲੇਡੀਜ਼ ਨਾਲ ਨਹੀਂ ਕਰਦੇ, ਬਾਕੀ ਅਦਰ ਸਟੇਟਾਂ ਦੀਆਂ ਜਿਹੜੀਆਂ ਦੂਜੀਆਂ ਹੁੰਦੀਆਂ ਚੀਨਣਾਂ ਜਾਂ ਸਪੈਨਿਸ਼ ਵਾਲੀਆਂ ਹੁੰਦੀਆਂ ਵਾ, ਉਹਨਾਂ ਨਾਲ ਕਰਦੇ, ਕਿਉਂਕਿ ਉਹਨਾਂ ਦੇ ਜਾਂ ਫੈਮਿਲੀ ਵਾਲੇ ਮਤਲਬ ਕਿ ਬੰਦੇ ਨਹੀਂ ਹੁੰਦੇ ਇੰਨੇ ਆਸਰੇ ਵਾਲੇ ਨਹੀਂ ਹੁੰਦੇ, ਮਤਲਬ ਕਿ ਕੁਛ ਵੀ ਨਹੀਂ ਕਰਦੇ ਉਹ।
ਹੂੰ ਹੂੰ
ਅਤੇ ਆਪਣੇ ਪੰਜਾਬੀ ਮੁੰਡੇ ਸਾਰਾ ਕੁਛ ਕਰਦੇ ਆ ਜਿੰਨਾ ਵੀ ਆ। ਅਤੇ ਪੰਜਾਬੀ ਮੁੰਡਿਆਂ ਨੇ ਫਿਰ ਇੱਕ ਨਾ ਮਤਲਬ ਕਿ ਉੱਥੇ ਪਨਾਮਾ ਵਿੱਚ ਮਤਲਬ ਕਿ ਇਸੇ ਗੱਲ ਤੋਂ ਉਹਨਾਂ ਨੇ ਮਤਲਬ ਕਿ ਡੋਂਕਰ ਵੀ ਮਾਰਤਾ ਸੀ, ਕਿਉਂਕਿ ਇੱਦਾਂ ਗੱਲ ਹੋ ਗਈ ਸੀ। ਅਤੇ ਇੱਦਾਂ ਹੀ ਮਤਲਬ ਕਿ ਗੱਲ ਹੋ ਗਈ ਅਤੇ ਮੁੜ ਕੇ ਸਾਰੇ ਮਤਲਬ ਕਿ ਕੰਮ ਖਰਾਬ ਹੋ ਗਿਆ। ਇਸ ਤੋਂ ਬਾਅਦ ਮੁੜ ਕੇ ਤਿੰਨ ਮਹੀਨੇ ਭਾਜੀ ਪਨਾਮਾ ਬੰਦ ਰਿਹਾ।
ਹੂੰ
ਅਤੇ ਡੋਂਕੀ ਇੰਨੀ ਕੁ ਔਖੀ ਆ ਭਾਜੀ, ਮਤਲਬ ਕਿ ਪੈਰ ਪੈਰ 'ਤੇ ਮੌਤ ਹੈ, ਪੈਰ ਪੈਰ 'ਤੇ ਮੌਤ ਆ, ਮਤਲਬ ਕਿ ਉਹ ਸਾਨੂੰ ਰੱਬ ਹੀ ਬਚਾਈ ਗਿਆ ਜੇ ਬਚਾਉਣ ਵਾਲਾ ਰੱਬ ਆ।
ਉਸ ਸਮੇਂ ਮਾਪਿਆਂ ਨਾਲ ਕੋਈ ਗੱਲਬਾਤ, ਸੰਪਰਕ ਹੋ ਰਿਹਾ ਸੀ ਕਿਸੇ ਨਾਲ?
ਨਹੀਂ ਜੀ, ਉਸ ਦਿਨ ਮਤਲਬ ਕਿ ਕੋਈ ਰੇਂਜ ਨਹੀਂ ਉੱਥੇ, ਕੁਛ ਨਹੀਂ, ਟਾਵਰ ਕੁਛ ਵੀ ਨਹੀਂ ਆ।
ਹੂੰ
ਬਸ ਤਿੰਨ ਤੋਂ ਚਾਰ ਦਿਨ ਸਾਡੀ ਇੱਥੇ ਘਰੇ ਕੋਈ ਗੱਲ ਨਹੀਂ ਹੋਈ, ਬਸ ਰੱਬ ਆਸਰੇ ਤੁਰੇ ਗਏ ਸੀ ਅਤੇ ਡੋਂਕਰ ਸਾਨੂੰ ਰੂਟ ਦੱਸੀ ਗਏ ਸੀ ਅਤੇ ਅਸੀਂ ਮਤਲਬ ਕਿ ਤੁਰੇ ਗਏ। ਅਤੇ ਉਸ ਤੋਂ ਬਾਅਦ ਮਤਲਬ ਕਿ ਬਾਕੀ ਜਿੰਨੇ ਵੀ
ਕਿੰਨੇ ਸਮੇਂ 'ਚ ਪਹੁੰਚ ਗਏ ਸੀ ਅਮਰੀਕਾ ਤੁਸੀਂ?
ਮੈਂ ਸਤਾਰਾਂ ਸਤੰਬਰ ਨੂੰ ਗਿਆ ਸੀ ਅਤੇ ਸਤਾਈ ਨਵੰਬਰ ਨੂੰ ਮੈਂ ਤੇਜਵਾਨਾ ਬਾਰਡਰ ਕ੍ਰੋਸ ਕੀਤਾ ਸੀ ਮੈਕਸੀਕੋ।
ਹੂੰ
ਅਤੇ ਮੁੜ ਕੇ ਜੇ ਆਪਾਂ ਗੁਆਟੇਮਾਲਾ ਦੀ ਗੱਲ ਕਰੀਏ ਤਾਂ ਗੁਆਟੇਮਾਲਾ ਭਾਜੀ ਇੱਕ ਮੈਕਸੀਕੋ ਸਿਟੀ ਤੱਕ ਭਾਜੀ ਕੰਟੇਨਰ ਹੁੰਦਾ ਜਿਹੜਾ ਪੰਦਰਾਂ ਘੰਟੇ ਚੱਲਦਾ।
ਹੂੰ ਹੂੰ
ਨਾ ਉਹ 'ਚ ਕੋਈ ਪਾਣੀ ਦੀ ਸਹੂਲਤ, ਨਾ ਕੋਈ ਖਾਣ ਦੀ ਸਹੂਲਤ, ਨਾ ਬੰਦਾ ਉਤਰ ਕੇ ਉਹ 'ਚ ਬਾਥਰੂਮ ਜਾ ਸਕਦਾ।
ਹੂੰ ਹੂੰ
ਪੰਦਰਾਂ ਘੰਟੇ ਚੱਲੂਗਾ ਕੰਟੇਨਰ। ਪਾਣੀ ਵੀ ਕਈਆਂ ਨੇ ਘੁੱਟ ਘੁੱਟ ਪੀਣਾ, ਜੇ ਪਾਣੀ ਰੋੜ ਕੇ ਮਤਲਬ ਕਿ ਕਿਸੇ ਨੂੰ ਪਿਸ਼ਾਬ ਆ ਗਿਆ, ਉਸੇ ਬੋਤਲ 'ਚ ਕਰਨਾ ਪੈਣਾ।
ਹੂੰ
ਮਤਲਬ ਕਿ ਉਹਨਾਂ ਕੰਟੇਨਰ ਖਿਲਾਰਨਾ ਨਹੀਂ। ਜੇ ਕਿਸੇ ਨੇ ਕੰਟੇਨਰ ਮਾੜਾ ਜਿਹਾ ਵੀ ਕਿਸੇ ਨੇ ਖੜਕਾਤਾ, ਕੁਛ ਕਰਤਾ, ਜਾਂ ਉਹਨਾਂ ਮੱਥੇ ਤੱਕ ਪਿਸਤੌਲ ਰੱਖਣਾ, ਜਾਂ ਉਹਨਾਂ ਮੁੱਕੀਆਂ ਮਾਰਨੀਆਂ, ਜਾਂ ਉਹਨਾਂ ਦੇ ਉੱਤੇ ਡੰਡਾ ਦਾ ਰੂਲ ਹੁੰਦਾ, ਜਾਂ ਉਹਨਾਂ ਉਹ ਫੇਰ ਦੇਣਾ।
ਹੂੰ ਹੂੰ
ਉਹਨਾਂ ਨਹੀਂ ਵੇਖਣਾ ਗੋਡੇ 'ਤੇ ਵੱਜਦਾ, ਉਹਨਾਂ ਨਹੀਂ ਵੇਖਣਾ ਲੱਤ 'ਤੇ, ਉਹਨਾਂ ਕਿਤੇ ਨਹੀਂ ਵੇਖਣਾ ਸਿਰ 'ਚ ਵੱਜਦਾ, ਕਿੱਥੇ ਵੱਜਦਾ।
ਤੁਹਾਡੇ ਨਾਲ ਵੀ ਕੋਈ ਅ, ਜਿਹੜੇ ਅਸਤਦ ਤੁਹਾਡੇ ਤੇ ਵੀ ਢਾਇਆ ਗਿਆ?
ਹਾਂਜੀ, ਮਤਲਬ ਕਿ ਮੈਂ ਥੋੜ੍ਹਾ ਅਗਾੜੀ ਸੀ, ਮੇਰੇ ਮਤਲਬ ਕਿ ਥੋੜ੍ਹਾ ਪੱਟ 'ਤੇ ਡੰਡਾ ਵੱਜਾ ਜਦੋਂ ਉਹਨੇ ਮਤਲਬ ਕਿ ਪੂਰਾ ਲਾਠੀ ਚਾਰਜ ਆਪਣੇ ਵੱਲੋਂ ਫੁੱਲ ਉਹਨੇ ਪੂਰਾ ਗੁੱਸੇ 'ਚ ਮਾਰਿਆ ਮੁੰਡੇ ਦੇ, ਮਤਲਬ ਕਿ ਉਹ ਪੂਰਾ ਰੋਇਆ ਖਪਿਆ ਉਹਨੇ ਪੂਰਾ, ਮਤਲਬ ਕਿ ਮੇਰੇ ਥੋੜ੍ਹਾ ਜਿਹਾ ਮਤਲਬ ਕਿ ਡੰਡਾ ਟੱਚ ਹੋਇਆ, ਮੇਰੇ ਇੰਨੀ ਦਰਦ ਹੋਈ।
ਹੂੰ
ਜਿਹਦੇ ਪੂਰਾ ਗੋਡੇ 'ਤੇ ਡੰਡਾ ਵੱਜਾ, ਉਹਦੇ ਮਤਲਬ ਕਿ ਉਹਨੇ ਜਾਨ ਕੱਢ ਕੇ ਰੱਖਤੀ।
ਹੂੰ
ਮੈਂ ਥੋੜ੍ਹਾ ਜਿਹਾ ਅਗਾੜੀ ਸੀ, ਮੈਂ ਤਾਂ ਬਚ ਗਿਆ। ਉਹਨੇ ਮਤਲਬ ਕਿ ਇੱਕ ਡਾਲਾ ਖੜਕਾਇਆ ਵੀ ਮੈਨੂੰ ਬਾਥਰੂਮ ਆਇਆ, ਮੈਨੂੰ ਜ਼ਰੂਰੀ ਆ, ਮੈਨੂੰ ਜਾਣ ਦਿਓ।
ਉਹਨੂੰ ਬਸ ਇਸੇ ਗੱਲ ਤੋਂ ਹੀ ਮਤਲਬ ਕਿ ਉਸ ਤੋਂ ਬਾਅਦ ਵੀ ਲਗਾਤਾਰ ਉਹਨਾਂ ਅੱਠ ਘੰਟੇ ਕੰਟੇਨਰ ਚਲਾਇਆ, ਪਰ ਖਲੋਤਾ ਨਹੀਂ ਕੋਈ ਵੀ।
ਇੱਕ ਪਤੇ ਇੱਕ ਪਾਸੇ ਤਾਂ ਟਰੰਪ ਨੇ ਆਪਣਾ ਵਾਅਦਾ ਨਿਭਾਇਆ ਵੋਟਰਾਂ ਨਾਲ, ਤਾਂ ਦੂਜੇ ਪਾਸੇ ਹਰ ਵਾਰ ਆਪਾਂ ਵੋਟਾਂ ਪਾਉਂਦੇ ਆ, ਵੱਡੇ ਵੱਡੇ ਵਾਅਦੇ ਆਪਣੇ ਨਾਲ ਹੁੰਦੇ ਆ। ਕਿ ਲੱਗਦਾ ਹੈ ਕਿ ਇਹੀ ਸਾਡੀ ਤਰਾਸਦੀ ਬਣ ਗਈ ਕਿ ਵੋਟਾਂ ਪਾਈ ਜਾਂਦੇ ਆ, ਵਾਅਦੇ ਸੁਣੀ ਜਾਂਦੇ ਆ, ਪੂਰਾ ਕੋਈ ਨਹੀਂ ਹੁੰਦਾ, ਤਾਂ ਹੀ ਇਹ ਵੱਡੇ ਕਦਮ ਚੁੱਕਣੇ ਪੈ ਰਹੇ ਨੌਜਵਾਨਾਂ ਨੂੰ ਕਿ ਗਲਤ ਰਸਤੇ ਵੀ ਜਿਹੜਾ ਪੰਜਾਹ ਪੰਜਾਹ ਲੱਖ ਰੁਪਈਆ ਜਿਹੜਾ ਦਾਅ ਤੇ ਲੱਗ ਰਿਹਾ।
ਭਾਜੀ ਗਲਤ ਜਾਂਦੇ ਹਾਂ, ਗਲਤ ਗਲਤ ਜਾਂਦਾ ਵੀ ਪੰਜਾਬੀ ਬੰਦਾ ਹੀ ਹੈ ਜੀ। ਗਲਤ ਜਾ ਕੇ ਮੁੜ ਕੇ ਟੈਕਸ ਵੀ ਆਪਾਂ ਭਰਦੇ ਹਾਂ, ਘਰ ਵੀ ਆਪਾਂ ਉੱਥੇ ਜਾ ਕੇ ਖਰੀਦਦੇ ਹਾਂ, ਗੱਡੀਆਂ ਵੀ ਆਪਾਂ ਉੱਥੇ ਜਾ ਕੇ ਖਰੀਦਦੇ ਹਾਂ। ਮਤਲਬ ਕਿ ਜਿੰਨਾ ਪੰਜਾਬੀ ਬੰਦੇ ਤੋਂ, ਇੰਡੀਅਨ ਬੰਦੇ ਤੋਂ ਸਰਕਾਰ ਨੂੰ ਫਾਇਦਾ ਹੋ ਰਿਹਾ, ਮੇਰੇ ਹਿਸਾਬ ਨਾਲ ਨਹੀਂ ਕਿ ਗੋਰੇ ਬੰਦੇ ਤੋਂ, ਉੱਧਰਲੇ ਬੰਦੇ ਤੋਂ ਸਰਕਾਰ ਨੂੰ ਉਹਨਾਂ ਦਾ ਫਾਇਦਾ ਹੋਣ ਡਿਆ ਵੇ।
ਹੂੰ
ਅਤੇ ਬਸ ਇਹੀ ਆ ਵੀ ਜਿਹੜੇ ਮਗਰ ਵਾਲੇ ਆਉਣ ਡੇ ਆ, ਉਹਨਾਂ ਨੂੰ ਮਤਲਬ ਕਿ ਹੱਥ ਬੰਨ੍ਹ ਕੇ ਜੇ ਮੰਨਦੇ ਆ ਸਹੀ ਆ, ਨਹੀਂ ਤਾਂ ਭਾਈ ਉਹ ਜਾ ਕੇ ਵੇਖ ਲੈਣ, ਕੋਈ ਫਾਇਦਾ ਨਹੀਂ ਡੋਂਕੀ 'ਤੇ। ਮਤਲਬ ਕਿ ਜਿੰਨਾ ਇਹ ਟਰੰਪ ਦਾ ਰਾਜ ਹੈਗਾ ਵਾ, ਮੈਂ ਤਾਂ ਉਹਨਾਂ ਨੂੰ ਕਹੂੰਗਾ ਵੀ ਬਾਅਦ ਵੀ ਨਾ ਲਾਉਣ, ਕੋਈ ਫਾਇਦਾ ਨਹੀਂ ਡੋਂਕੀ ਵਾਲਾ ਰੂਟ ਮਤਲਬ ਕਿ ਸੀ।
ਕੀ ਤੁਹਾਨੂੰ ਨਹੀਂ ਮਹਿਸੂਸ ਹੋ ਰਿਹਾ ਕਿ ਉਹੀ ਪੰਜਾਹ ਲੱਖ ਕਿਤੇ ਇੱਥੇ ਇਨਵੈਸਟ ਕੀਤਾ ਹੁੰਦਾ, ਜਾਂ ਕਿਵੇਂ ਪੈਸਾ ਇਕੱਠਾ ਕੀਤਾ, ਪਹਿਲਾਂ ਇਹ ਦੱਸੋ।
ਭਾਜੀ ਹੁਣ ਤਾਂ ਜਿਹੜੇ ਹਿਸਾਬ ਪਹਿਲਾਂ ਨਹੀਂ ਕੁਛ ਵੀ, ਜਿਹੜੇ ਹਿਸਾਬ ਨਾਲ ਬਾਰਡਰ ਕ੍ਰੋਸ ਕੀਤਾ ਇਹ ਵੀ ਚਲੋ ਕੋਈ ਨਹੀਂ ਲੱਥ ਜਾਣੇ, ਕਮਾਈ ਕਰਾਂਗੇ ਆਪਣੀ, ਕੋਈ ਪੰਜ ਸੱਤ ਦਸ ਸਾਲ ਕਮਾਈ ਕਰਾਂਗੇ, ਬਾਅਦ 'ਚ ਆਪਣਾ ਇੰਡੀਆ ਜਾ ਕੇ ਕੋਈ ਕੰਮ ਕਾਰ ਖੋਲ੍ਹਾਂਗੇ।
ਹੂੰ ਹੂੰ
ਮਤਲਬ ਕਿ ਪੈਸੇ ਲਈ ਗਏ ਹਾਂ ਆਪਾਂ, ਮਤਲਬ ਕਿ ਚਲੋ ਗਰੀਬੀ ਦੂਰ ਕਰਾਂਗੇ ਜਿਹੜੀ ਗੱਲ ਆ, ਅਤੇ ਉਹ ਆਪਣਾ ਸੁਪਨਾ ਨਹੀਂ ਪੂਰਾ ਹੋ ਸਕਿਆ।
ਪਰ ਹੁਣ ਤਾਂ ਦੁੱਗਣਾ ਜਿਹੜਾ ਉਹ ਹੋ ਗਿਆ ਕਿ ਪੰਜਾਹ ਲੱਖ ਵੀ ਗਿਆ ਤੇ ਜਿਹੜਾ ਕੰਮ ਕਾਰ ਵੀ ਨਹੀਂ ਹੁਣ ਜਿਹੜਾ ਹੋ ਰਿਹਾ।
ਹਾਂਜੀ ਭਾਜੀ, ਪੰਜਾਹ ਲੱਖ ਵੀ ਗਿਆ, ਮਤਲਬ ਕਿ ਜਿਹੜੇ ਛੇ ਮਹੀਨੇ ਰਾਹ 'ਚ ਰੁਲੇ ਆ ਉਹ ਵੀ ਗਿਆ। ਮਤਲਬ ਕਿ ਛੇ ਮਹੀਨੇ ਦੇ ਮਤਲਬ ਕਿ ਪੰਜਾਹ ਲੱਖ ਨੂੰ ਵੀ ਵੱਡੇ ਲੱਗਣ ਡੇ ਆ, ਕਿਉਂਕਿ ਇੰਨਾ ਮਤਲਬ ਕਿ ਡੌਂਕਰਾਂ ਵੱਲੋਂ ਮਤਲਬ ਕਿ ਤਕਲੀਫਾਂ ਸਹੀਆਂ, ਕੁੱਟ ਮਾਰ ਸਹੀ, ਜੰਗਲ ਸਿਆ, ਜੰਗਲ ਦੇ ਤਸ਼ੱਦਦ ਵੇਖੇ ਆ ਕੁਛ।
ਇੱਥੇ ਇੱਕ ਮੈਂ ਥੋੜ੍ਹੀ ਜਿਹੀ ਗੱਲ ਕਰਨੀ ਚਾਹਾਂਗਾ ਕਿ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਪੰਜਾਹ ਪੰਜਾਹ ਲੱਖ ਰੁਪਈਆ ਲਾਇਆ, ਉਹ ਗਰੀਬ ਨਹੀਂ ਹੈਗਾ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਦੋ ਸਿਲਾਈ ਵਾਲੀਆਂ ਮਸ਼ੀਨਾਂ ਵੀ ਪਈਆਂ ਨੇ, ਜੋ ਕਿ ਆਪਣੇ ਆਪ ਬਿਆਨ ਕਰ ਰਹੀਆਂ ਨੇ ਕਿ ਪਰਿਵਾਰਕ ਮੈਂਬਰ ਆ ਜਿਹੜੇ ਉਹ ਆਪਣੇ ਹੱਥੀਂ ਕੰਮ ਕਰਕੇ ਜਿਹੜਾ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਜੇਕਰ ਦੇਖਿਆ ਜਾਵੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਹੁਣ ਵੀ ਜਿਹੜੀ ਸਿਲਾਈ ਦੀ ਮਸ਼ੀਨਾਂ ਪਈਆਂ ਨੇ, ਤਾਂ ਹੁਣ ਵੀ ਭੈਣ ਜੀ ਜਿਹੜੇ ਆ ਉਹ ਤਰਪਾਈ ਕਰ ਰਹੇ ਸੀ। ਤਾਂ ਇਸ ਤਰੀਕੇ ਨਾਲ ਪੈਸਾ ਜੋੜਿਆ ਸੀ, ਪਰ ਅੱਜ ਉਹ ਬਹੁਤ ਸਾਰਾ ਪੈਸਾ ਜਿਹੜਾ ਉਹ ਬਰਬਾਦ ਹੁੰਦਾ ਨਜ਼ਰ ਆ ਰਿਹਾ।
ਹਾਂਜੀ ਜੀ, ਉਹਨਾਂ ਨੂੰ ਤਾਂ ਮਹਿਸੂਸ ਹੋਣਾ ਹੀ ਹੋਣਾ, ਨਾਲ ਨਾਲ ਮੈਨੂੰ ਵੀ ਹੋ ਰਿਹਾ ਵੀ ਕਿ ਕਿਹੜੇ ਕੰਮ ਗਏ ਸੀ, ਕੀ ਬਣ ਗਿਆ ਜੀ। ਅਤੇ ਬਾਕੀ ਰੱਬ 'ਤੇ ਡੋਰਾਂ ਛੱਡੀਆਂ, ਮਤਲਬ ਕਿ ਇੱਥੇ ਕੰਮ ਕਰਾਂਗੇ ਜੋ ਕਰਾਂਗੇ, ਬਾਹਰ ਦਾ ਸੁਪਨਾ ਨਾ ਮੈਂ ਜਾਂਦਾ ਅਤੇ ਨਾ ਮੈਂ ਜਿਹੜੇ ਮੈਨੂੰ ਵੇਖਣ ਡੇ ਆ, ਮੈਂ ਤਾਂ ਇਹਨਾਂ ਨੂੰ ਰਿਕੁਐਸਟ ਕਰਦਾ ਵੀ ਬਾਹਰ ਦਾ ਵੀਰੇ ਸੋਚਿਓ ਵੀ ਨਾ।
ਤਾਂ ਜਿਹੜੇ ਆ ਉਹ ਤਾਂ ਡੋਂਕੀ ਦੇ ਦਰਮਿਆਨ ਤੁਹਾਡੇ ਤੇ ਤਸ਼ੱਦਦ ਹੋਇਆ, ਤਾਂ ਜਦੋਂ ਹੁਣ ਤੁਹਾਨੂੰ ਲਿਆਂਦਾ ਗਿਆ ਇੰਡੀਆ, ਉਦੋਂ ਕੀ ਕੁਝ ਹੋਇਆ ਤੁਹਾਡੇ ਨਾਲ? ਬੇੜੀਆਂ ਕਿਵੇਂ ਲਾਈਆਂ ਗਈਆਂ, ਕਿਵੇਂ ਤੁਹਾਨੂੰ ਜਕੜਿਆ ਗਿਆ?
ਉਦੋਂ ਭਾਜੀ ਸਾਨੂੰ ਮਤਲਬ ਕਿ ਇਹਨਾਂ ਨੇ ਜਦੋਂ ਉੱਥੋਂ ਕੈਂਪ 'ਚੋਂ ਕੱਢਣ ਲੱਗੇ ਸੈਂਡੀਆਗੋ ਤੋਂ, ਉਹਨੂੰ ਸਾਨੂੰ ਕੁਛ ਨਹੀਂ ਦੱਸਿਆ ਵੀ ਤੁਹਾਡੇ ਨਾਲ ਕੀ ਹੋਣ ਲੱਗਾ, ਕੀ ਨਹੀਂ ਹੋਣ ਲੱਗਾ।
ਹੂੰ
ਉਹਨਾਂ ਨੇ ਮਤਲਬ ਕਿ ਸਾਨੂੰ ਆਂਦੇ ਵੀ ਤੁਹਾਨੂੰ ਅਗਲੇ ਕੈਂਪ 'ਚ ਸ਼ਿਫਟ ਕਰਨ ਲੱਗੇ ਆ, ਤੁਸੀਂ ਅਗਲੇ ਕੈਂਪ 'ਚ ਜਾਣਾ। ਪਹਿਲਾਂ ਆਂਦੇ ਐਰੀਜ਼ੋਨਾ, ਫਿਰ ਪਤਾ ਨਹੀਂ ਉਹਨਾਂ ਕਿਹੜਾ ਕਿਹਾ, ਆਂਦੇ ਦੂਰ ਆ, ਤੁਹਾਨੂੰ ਬਾਈ ਫਲਾਈਟ ਘੱਲਣਾ, ਵੀ ਬੱਸਾਂ 'ਤੇ ਤੁਹਾਨੂੰ ਦੋ ਤਿੰਨ ਦਿਨ ਲੱਗ ਜਾਣੇ ਆ ਅਤੇ ਫਿਰ ਹੱਥ ਘੜੀਆਂ ਨਾਲ ਔਖਾ ਹੋ ਜਾਣਾ।
ਹੂੰ
ਅਤੇ ਅਸੀਂ ਚਲੋ ਸਹੀ ਆ, ਅਤੇ ਹੱਥ ਘੜੀਆਂ ਕਾਹਤੋਂ ਲਾਉਣ ਡੇ ਤੁਸੀਂ ਨਾ ਇੰਡੀਅਨ ਬੰਦੇ ਤੰਗ ਬੜਾ ਕਰਦੇ। ਅਸੀਂ ਵੀ ਚਲੋ ਹਾਸੇ ਦੀ ਗੱਲ ਪਾਤੀ ਵੀ ਚਲੋ ਸਾਨੂੰ ਵੀ ਛੇੜਦੇ ਆ, ਚਲੋ ਕੋਈ ਨਹੀਂ, ਘੰਟੇ ਦੋ ਘੰਟੇ ਦੀ ਫਲਾਈਟ ਹੋ ਗਈ।
ਹੂੰ
ਪਰ ਸਾਨੂੰ ਜਦੋਂ ਮਤਲਬ ਕਿ ਉਹਨਾਂ ਨੇ ਉੱਥੇ ਮਤਲਬ ਕਿ ਆਰਮੀ ਵਾਲੇ ਜਹਾਜ਼ ਦੇ ਲਾਗੇ ਖੜ੍ਹਾ ਕੀਤਾ, ਸਾਨੂੰ ਉਦੋਂ ਗਲਤ ਜਿਹੀ ਫੀਲਿੰਗ ਆ ਗਈ ਵੀ ਕੰਮ ਗਲਤ ਹੋਣ ਜਾ ਰਿਹਾ ਵਾ। ਉਦੋਂ ਹੀ ਮਤਲਬ ਕਿ ਸਾਰੇ ਬੰਦਿਆਂ ਨੂੰ, ਕਈ ਬੰਦੇ ਰੋਣ ਵੀ ਡੈ ਪਏ ਵੇਖ ਕੇ। ਪਰ ਜਦੋਂ ਉਹਨਾਂ ਦਾ ਇੱਕ ਪਾਕਿਸਤਾਨੀ ਟਰਾਂਸਲੇਟਰ ਹੈ ਜਿਹੜਾ ਸਾਨੂੰ ਗੱਲ ਦੱਸਦਾ ਸੀ, ਉਹਨੇ ਗੱਲ ਦੱਸੀ ਆ ਵੀ ਤੁਸੀਂ ਚਾਹੇ ਗੁੱਸਾ ਕਰੋ, ਚਾਹੇ ਰੋ ਲਓ, ਜੋ ਮਰਜ਼ੀ ਕਰ ਲਓ, ਤੁਸੀਂ ਇੰਡੀਆ ਡੈਪੂਟੇਸ਼ਨ ਦੀ ਲਿਸਟ 'ਚ ਤੁਹਾਡੇ ਨਾਂ ਆ ਗਏ, ਤੁਸੀਂ ਇੰਡੀਆ ਜਾ ਰਹੇ, ਤੁਹਾਨੂੰ ਜਾਣਾ ਪੈਣਾ।
ਹੂੰ
ਜੇ ਤੁਸੀਂ ਸਿੱਧੇ ਰਾਹ ਜਾਂਦੇ ਜੇ ਠੀਕ ਆ, ਠੀਕ ਆ, ਨਹੀਂ ਤਾਂ ਤੁਹਾਨੂੰ ਬੇਹੋਸ਼ ਕਰਕੇ ਤੁਹਾਨੂੰ ਡੱਬੇ 'ਚ ਪਾ ਕੇ ਜਾਇਆ ਜਾਊ, ਸਿੱਧੀ ਜਿਹੜੀ ਤੁਹਾਨੂੰ ਹੋਸ਼ ਅੰਮ੍ਰਿਤਸਰ ਹੀ ਆਊਗੀ।
ਹੂੰ ਤਾਂ ਇੱਕ ਹੋਰ ਵੀ ਤਰਾਸਦੀ ਹੈ ਕਿ ਇੱਥੇ ਵੱਡੇ ਵੱਡੇ ਦਾਅਵੇ ਲੀਡਰਾਂ ਵੱਲੋਂ ਠੋਕੇ ਜਾ ਰਹੇ ਸੀ ਕਿ ਜਿਹੜੀਆਂ ਹੱਥ ਕੜੀਆਂ ਨਹੀਂ ਲਾਈਆਂ ਜਾਣਗੀਆਂ, ਪਰ ਉਸ ਤੋਂ ਅੱਗਾਂ ਦੀ ਗੱਲ ਦੇਖੀ ਜਾਵੇ ਉਸ ਤੋਂ ਉਲਟ ਹੋਇਆ ਕਿ ਦਸਤਾਰਾਂ ਵੀ ਤੁਹਾਡੀਆਂ ਲਾਈਆਂ ਗਈਆਂ, ਜਿਹੜੀ ਦਸਤਾਰ ਦੇ ਲਈ ਅਸੀਂ ਖੂਨ ਵਹਾਇਆ, ਅੱਜ ਵੱਖਰੀ ਪਹਿਚਾਣ ਆ ਸਾਡੀ ਦਸਤਾਰ ਆ ਵਰਲਡ 'ਚ। ਤਾਂ ਕੀ ਕਾਰਨ ਬਣਿਆ, ਕਿਉਂ ਦਸਤਾਰਾਂ ਲਾਈਆਂ ਤੇ ਜਿਹੜੇ ਆ ਜਦੋਂ ਦਸਤਾਰ ਲਾਹ ਦਿੱਤੀ ਗਈ ਉਹ ਕਿੱਥੇ ਰੱਖੀ ਗਈ?
ਹਾਂਜੀ, ਬੜਾ ਸੁਣਿਆ ਸੀ ਕਿ ਬਾਹਰ ਮਤਲਬ ਕਿ ਅਮੈਰੀਕਾ ਦੇ ਵਿੱਚ ਮਤਲਬ ਕਿ ਸਾਰੇ ਧਰਮਾਂ ਨੂੰ ਮਤਲਬ ਕਿ ਸਤਿਕਾਰ ਦਿੱਤਾ ਜਾਂਦਾ, ਇੱਦਾਂ ਵੀ ਫੁੱਲ ਸਪੋਰਟ ਆ ਸਾਰੇ ਧਰਮਾਂ ਨੂੰ, ਵੀ ਕੋਈ ਆਪਣੇ ਨਾਲ ਗਲਤ ਨਹੀਂ ਹੁੰਦਾ, ਸਾਰੇ ਧਰਮਾਂ ਨੂੰ ਬਰਾਬਰ ਸਮਝਿਆ ਜਾਂਦਾ, ਪਹਿਲ ਦਿੱਤੀ ਜਾਂਦੀ, ਆਪਣੀ ਕਾਰਵਾਈ ਸੁਣਦੇ, ਸਾਰਾ ਕੁਝ ਸੁਣਦੇ ਆ।
ਹੂੰ ਹੂੰ
ਬਟ ਮੈਨੂੰ ਇੱਦਾਂ ਦਾ ਕੁਛ ਵੀ ਨਹੀਂ ਉੱਥੇ ਲੱਗਾ। ਮੈਨੂੰ ਤਾਂ ਮਤਲਬ ਕਿ ਉਹਦੇ ਨਾਲੋਂ ਆਪਣਾ ਪੰਜਾਬ ਸੇਫ ਲੱਗਾ ਮੈਨੂੰ, ਵੀ ਚਲੋ ਗੱਲ ਤਾਂ ਸੁਣਦੇ ਆ, ਚਲੋ ਸਜ਼ਾ ਦੇਣੀ ਜੋ ਦੇਣੀ, ਮਤਲਬ ਗੱਲ ਤਾਂ ਸੁਣਨ ਦਾ ਹੱਕ ਹੈਗਾ ਨਾ।
ਹੂੰ
ਉਹਨਾਂ ਨੇ ਮਤਲਬ ਕਿ ਉਹ ਵੀ ਨਹੀਂ ਸਾਡੀ ਸੁਣੀ। ਮਤਲਬ ਕਿ ਇੱਥੇ ਗਏ ਸਿੱਧਾ, ਉਹਨਾਂ ਨੇ ਜਿਹੜਾ ਮੈਨੂੰ ਬਾਰਡਰ ਪੈਟਰੋਲ ਵਾਲਾ ਫੜਿਆ, ਉਹਨਾਂ ਮੇਰਾ ਸਿਰ ਵਾਲ ਖੋਲ੍ਹ ਕੇ ਚੈੱਕ ਚੁੱਕ ਕੀਤੇ ਆ, ਕੁਛ ਵੀ ਆਂਦੇ ਨਹੀਂ ਨਿਕਲਿਆ, ਫਿਰ ਉਹਨੇ ਪਰਨਾ ਬਣਾ ਤਾ ਵਾ। ਅਤੇ ਜਦੋਂ ਮੈਂ ਆਉਂਦਾ ਸੈਂਡੀਆਗੋ ਕੈਂਪ ਦੇ ਵਿੱਚ, ਮੇਰੇ ਮੈਡਮ ਸੀ ਇੱਕ, ਉਹਨੇ ਵੱਲੋਂ ਮੈਨੂੰ ਕਾਫੀ ਰੂਡ ਬੋਲਿਆ ਗਿਆ, ਮਤਲਬ ਕਿ ਉਹਨਾਂ ਨੇ ਜੋ ਇੰਗਲਿਸ਼ ਦੀਆਂ ਗਾਲਾਂ ਉਹਨਾਂ ਮੈਨੂੰ ਸਾਰਾ ਕੁਝ ਕੱਢੀਆਂ।
ਹੂੰ
ਅਤੇ ਦੂਜਾ ਮਤਲਬ ਕਿ ਉਹਨਾਂ ਮੈਨੂੰ ਕਿਹਾ ਵੀ ਤੂੰ ਇੱਦਾਂ ਆਪਣੀ ਆਹ ਦਸਤਾਰ ਲਾਹ, ਜੋ ਵੀ ਬੰਨਿਆ। ਉਹਨੇ ਮੈਨੂੰ ਇੰਨੀ ਗੱਲ ਕਹੀ ਅਤੇ ਉਹਨੇ ਮੈਂ ਕਿਹਾ ਮੈਂ ਨਹੀਂ ਲਾਹੁਣਾ, ਮੈਂ ਸਿੱਖ ਹਾਂ, ਆਂਦੀ ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਅਤੇ ਤੂੰ ਇਹਨੂੰ ਲਾਹ ਕੇ ਇੱਥੇ ਰੱਖ।
ਹੂੰ ਹੂੰ
ਚਲੋ ਮੈਂ ਰੱਖਤਾ, ਮੈਂ ਕਿਹਾ ਚੱਲ ਇਹਨੇ ਵਾਲ ਵੂਲ ਉਹਦੇ ਵਾਂਗੂ ਚੈੱਕ ਕਰਨੇ ਹੋਣਗੇ ਅਫਸਰ ਵਾਂਗੂ। ਮੈਂ ਲਾਹ ਕੇ ਉੱਥੇ ਰੱਖਤਾ ਭਾਈ, ਮੇਰੇ ਰੱਖਣ ਦੀ ਦੇਰ ਆ, ਉਹਨੇ ਚੁੱਕ ਕੇ ਡਸਟਬਿਨ 'ਚ ਸੁੱਟਤਾ।
ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਡਸਟਬਿਨ 'ਚ ਦਸਤਾਰ ਲਾਹੀ ਲਾ ਕੇ ਸੁੱਟ ਦਿੱਤੀ ਗਈ, ਜਿਹੜੀ ਦਸਤਾਰ ਦੇ ਲਈ ਲਹੂ ਤੱਕ ਵਹਾਇਆ। ਅੱਜ ਵੀ ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਦਸਤਾਰ ਨੂੰ ਸਾਂਭਿਆ ਜਾਵੇ ਵੱਖ-ਵੱਖ ਤਰੀਕੇ ਨਾਲ। ਤੇ ਉੱਥੇ ਜੇਕਰ ਗੱਲ ਕਰੀਏ, ਜਦੋਂ ਤੁਹਾਡੇ ਮਾਪੇ ਜਾਂ ਤੁਹਾਡੇ ਪਰਿਵਾਰਕ ਮੈਂਬਰ ਤੁਹਾਨੂੰ ਮਿਲਦੇ ਆ, ਉਦੋਂ ਕਿੱਦਾਂ ਮਹਿਸੂਸ ਕਰਦੇ ਆ, ਕੀ ਪਹਿਲੀ ਗੱਲ ਹੁੰਦੀ ਆ, ਤੁਹਾਡੀ ਗੱਲਬਾਤ ਕੀ ਹੁੰਦੀ ਆ?
ਹਾਂਜੀ, ਮਤਲਬ ਕਿ ਜਿੱਦਾਂ ਵੀ ਸਾਨੂੰ ਮਿਲੇ ਆ, ਇੱਥੇ ਆਏ ਆ।
ਕਿਤੇ ਮਾਪਿਆਂ ਵੱਲੋਂ ਕਿਹਾ ਤਾਂ ਨਹੀਂ ਗਿਆ ਵੀ ਆਹ ਕੀ ਕਰਿਆ ਜੀ?
ਨਹੀਂ ਨਹੀਂ, ਇੱਦਾਂ ਨਹੀਂ ਕਿਹਾ ਗਿਆ ਜੀ। ਮਤਲਬ ਕਿ ਉਹ ਵੀ ਪਹਿਲਾਂ ਸਾਨੂੰ ਇਹ ਡਰ ਸੀ ਵੀ ਉਹਨਾਂ ਨੂੰ ਟੈਨਸ਼ਨ ਹੋਣੀ ਆ ਡੈਡੀ ਨੂੰ, ਮਤਲਬ ਕਿ ਡੈਡੀ ਸ਼ੂਗਰ ਦੇ ਮਰੀਜ਼ ਆ। ਮਤਲਬ ਕਿ ਇਹੋ ਹੀ ਮਤਲਬ ਕਿ ਪੈਂਤੀ ਛੱਤੀ ਘੰਟੇ ਦੀ ਫਲਾਈਟ 'ਤੇ ਇਹੋ ਚਿੰਤਾ ਲੱਗੀ ਰਹੀ ਵੀ ਕਿ ਡੈਡੀ ਕੋ ਕਰ ਨਾ ਲੈਣ, ਡੈਡੀ ਇੱਦਾਂ ਨਾ ਕਰ ਲੈਣ, ਘਰ ਦੇ ਮੰਮੀ ਵੀ ਠੀਕ ਨਹੀਂ ਰਹਿੰਦੇ। ਮਤਲਬ ਕਿ ਇਹੋ ਹੀ ਚਲੋ ਘਰੇ ਆਇਆ ਵਾਂ, ਘਰਦਿਆਂ ਵੱਲੋਂ ਮਤਲਬ ਕਿ ਮੈਨ- ਮੈਨੂੰ ਮੇਰੇ ਤੋਂ ਜ਼ਿਆਦਾ ਹੌਸਲਾ ਦਿੱਤਾ ਵੀ ਚੱਲ ਕੋਈ ਨਹੀਂ ਗਾ, ਪੈਸੇ ਕਮਾ ਲਏਗਾ, ਫੇਰ ਹੋ ਜਾਊਗਾ, ਤੂੰ ਟੈਨਸ਼ਨ ਨਾ ਲਈ। ਮਤਲਬ ਕਿ ਪਹਿਲਾਂ ਵੀ ਇੱਦਾਂ ਚਾਚਾ ਜੀ ਦੇ ਬੇਟੇ ਦੀ ਡੈਥ ਹੋ ਗਈ, ਮੈਂ ਤਿੰਨ ਮਹੀਨੇ ਪਹਿਲਾਂ ਡਿਪਰੈਸ਼ਨ 'ਚ ਰਿਹਾ ਵਾਂ ਅਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਫਿਰ ਕਿਤੇ ਉਹੀ ਨਾ ਕੰਮ ਕਰਦੀ ਅਤੇ ਤੂੰ ਕੋਈ ਨਹੀਂ, ਤੂੰ ਆਪਣਾ ਹੱਥ।
ਅਸੀਂ ਵੀ ਅਪੀਲ ਕਰਦੇ ਹਾਂ ਕਿ ਜ਼ਿੰਦਗੀ ਹੈ ਜਿਹੜੀ ਉਹ ਨਹੀਂ ਬਣਦੀ, ਪੈਸਾ ਬਣ ਜਾਂਦਾ। ਅਜਿਹਾ ਕੋਈ ਕਦਮ ਨਾ ਚੁੱਕਿਓ ਤੇ ਆਪਣਾ ਰੁਜ਼ਗਾਰ ਹੈ ਜਿਹੜਾ ਉਹ ਕੋਈ ਨਾ ਕੋਈ ਸ਼ੁਰੂ ਕਰਕੇ ਜਿਹੜਾ ਜ਼ਿੰਦਗੀ ਆ ਗੁਜ਼ਰ ਬਸਰ ਕਰੋਗੇ। ਤਾਂ ਇੱਕ ਇੱਕ ਹੋਰ ਜਿਹੜੇ ਲੀਡਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਆਖਰਕਾਰ ਅੱਜ ਸਿਆਸਤ ਸਿਰਫ ਫੋਟੋਆਂ ਤਸਵੀਰਾਂ ਤੱਕ ਹੀ ਸੀਮਤ ਰਹਿ ਗਈ ਜਾਂ ਫਿਰ ਅਸਲ ਜਿਹੜੀ ਸੱਚਾਈ ਆ ਜਾਂ ਅਸਲ ਵਿੱਚ ਲੋਕਾਂ ਦੇ ਜਿਹੜੇ ਦਰਦ ਆ ਉਹ ਪਹਿਚਾਣਿਆ ਜਾ ਰਿਹਾ। ਤਾਂ ਸਰਬਜੀਤ ਸਿੰਘ ਸੋਨੂ ਨੇ ਸਾਡੇ ਨਾਲ, ਤਾਂ ਤੁਹਾਡੇ ਤੁਸੀਂ ਕਿਵੇਂ ਇਹਨਾਂ ਦੀ ਮਦਦ ਕਰਨ ਪਹੁੰਚੇ ਜਾਂ ਇਹਨਾਂ ਦੇ ਹਾਲਾਤ ਕਿਵੇਂ ਤੁਸੀਂ ਦੇਖੇ ਆ?
ਭਾਜੀ, ਮੇਰਾ ਤੇ ਪਰਿਵਾਰ ਹੈ, ਹੁਣ ਸਾਡਾ ਤੇ ਹਲਕਾ ਵਾ ਜੰਡਿਆਲਾ, ਜੰਡਿਆਲੇ ਤੇ ਬੰਡਾਲੇ 'ਚ ਕੋਈ ਖਾਸ ਨਹੀਂ। ਇੱਥੋਂ ਦੇ ਡੈਨੀ ਬੰਡਾਲਾ ਜੀ ਸਾਡੇ ਜਿਹੜੇ ਨੁਮਾਇੰਦਗੀ ਕਰਦੇ ਆ ਕਾਂਗਰਸ ਪਾਰਟੀ ਤੇ, ਉਹ ਇੱਥੋਂ ਦੇ ਸਾਬਕਾ ਵਿਧਾਇਕ ਨੇ ਔਰ ਇਹ ਪਿੰਡ ਆ ਜੱਦੀ ਉਹਨਾਂ ਦਾ। ਔਰ ਸਾਨੂੰ ਤੇ ਬਹੁਤ ਦੁੱਖ ਲੱਗਾ ਜਦੋਂ ਰਾਤ ਮੈਂ ਏਅਰਪੋਰਟ ਤੇ ਗਿਆ, ਮੈਨੂੰ ਭਾਜੀ ਨੇ ਕਿਹਾ ਵੀ ਤੁਸੀਂ ਪਤਾ ਕਰਿਓ, ਸਾਡੇ ਹਲਕੇ ਦੇ ਦੋ ਜਣੇ ਆ ਨੌਜਵਾਨ, ਇੱਕ ਇੱਥੋਂ ਦੇ ਸੀਗੇ, ਇੱਕ ਉਹ ਮਹਿਤਾ ਦੇ ਸੀਗੇ। ਤੇ ਬੜਾ ਦੁੱਖ ਲੱਗਾ ਵੇਖ ਕੇ ਵੀ ਉਹ ਪਰਿਵਾਰ ਦੇ ਹਾਲਾਤ ਵੀ ਜਦੋਂ ਮੈਂ ਵੇਖੇ, ਉਹਨਾਂ ਦੇ ਵੀ ਪਿਤਾ ਜੀ ਦੇ ਲੱਤ ਤੇ ਬਹੁਤ ਜ਼ਿਆਦਾ ਬਾਈ ਸਾਲ ਹੋ ਗਏ ਆ, ਉਹ ਪੂਰਾ ਸਾਰੀ ਲੱਤ ਖਰਾਬ ਹੋਈ ਆ ਔਰ ਘਰ ਦੇ ਹਾਲਾਤ ਵੇਖ ਕੇ ਸਾਡੇ ਤੇ ਮਤਲਬ ਬੜਾ ਮੈਂ ਵੇਖਿਆ ਜੋ ਰਾਜਨੀਤੀ ਦੇ ਵਿੱਚ ਬਾਈ ਸਾਲ ਹੋ ਗਏ, ਮੈਂ ਵੀ ਜੋ ਰਾਤੀ ਵੇਖਿਆ ਨਾ ਡਰਾਮੇਬਾਜ਼ੀਆਂ ਲੀਡਰਾਂ ਦੀਆਂ, ਇੰਨੀ ਗੰਦੀ ਸੋਚ, ਇੰਨੀ ਰਾਜਨੀਤਿਕ ਲੋਕਾਂ ਦਾ ਮਾਨਸਿਕ ਰੋਗੀ ਹੋ ਗਏ, ਇੰਨੀ ਗੰਦੀ ਸੋਚ ਹੋ ਗਈ ਵੀ ਇੱਕ ਦੂਜੇ ਨੂੰ ਨੀਚਾ ਵਿਖਾਉਣ ਤੇ ਤੁਰ ਪਏ ਆਪਾਂ।
ਜੀ।
ਅੱਜ ਲੋੜ ਸੀ ਆਪਣਿਆਂ ਨਾਲ ਖਲੋਣ ਦੀ। ਰਾਜਨੀਤੀ ਕਰੀਦੀ ਆ ਕਿਸੇ ਹੱਦ ਤੱਕ, ਰਾਜਨੀਤੀ ਆਪਣਿਆਂ ਨਾਲ ਨਹੀਂ ਕਰੀਦੀ। ਇੱਕ ਬੰਦਾ ਜਿਹੜਾ ਵਾ ਉਹ ਦੁਖੀ, ਮੈਂ ਮਾਤਾ ਪਿਤਾ ਪਰਿਵਾਰ ਜਦੋਂ ਵੇਖੇ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਔਰ ਬੜਾ ਮਨ ਨੂੰ ਦੁੱਖ ਲੱਗਿਆ ਵੀ ਉੱਥੇ ਉਹ ਵਜ਼ੀਰ ਜਿਹੜੇ ਜਿਨ੍ਹਾਂ ਦੇ ਹੱਥ 'ਚ ਪਾਵਰਾਂ ਵਾ, ਜਿਹੜੇ ਨੌਕਰੀਆਂ ਦੇ ਸਕਦੇ ਆ, ਸੈਂਟਰ ਦੇ ਮੰਤਰੀ ਆਏ ਰਵਨੀਤ ਬਿੱਟੂ ਜੀ, ਰੇਲਵੇ ਵਿਭਾਗ ਸਭ ਤੋਂ ਵੱਡਾ ਮਹਿਕਮਾ ਵਾ ਭਾਰਤ ਦਾ, ਔਰ ਕਿੱਡੀ ਕੁ ਵੱਡੀ ਗੱਲ ਸੀ। ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹ ਕਹਿਣਗੇ ਵੀ ਮੈਂ ਦਸ ਦਸ ਲੱਖ ਸਾਰੇ ਪਰਿਵਾਰਾਂ ਨੂੰ ਦੇਣ ਲੱਗਾ ਤੇ ਨਾਲ ਨੌਕਰੀ ਰੇਲਵੇ ਵਿਭਾਗ 'ਚ ਦੇਣ ਲੱਗਾ। ਜਦੋਂ ਧਾਰੀਵਾਲ ਸਾਹਿਬ ਆਏ ਉਦੋਂ ਮੈਨੂੰ ਲੱਗਾ ਵੀ ਪੰਜਾਬ ਸਰਕਾਰ ਸ਼ਾਇਦ ਕੁਝ ਕਰੂਗੀ, ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਝਟਕਾ ਲੱਗਾ ਪੰਜਾਬ 'ਚ ਅਸਰ ਹੋਊਗਾ।
ਪਰ ਉਹ ਕਹਿੰਦੇ ਆ ਕਿ ਗੈਰ ਕਾਨੂੰਨੀ ਦੇ ਨਾਲ ਅਸੀਂ ਕਿਵੇਂ ਖੜੀਏ, ਉਹ ਇਹ ਦਾਅਵਾ ਠੋਕ ਰਹੇ।
ਇਹ ਇੱਕ ਗੱਲ ਦੱਸੋ ਮੈਨੂੰ, ਕੀ ਇਹ ਜਿੰਨੇ ਜਣੇ ਜਿੱਤਦੇ ਆ, ਜਦੋਂ ਇਲੈਕਸ਼ਨਾਂ ਦੌਰਾਨ ਜੋ ਕੁਛ ਇਹ ਕੰਮ ਕਰਦੇ ਆ, ਕੀ ਉਹ ਸਾਰੇ ਜਾਇਜ਼ ਹੁੰਦੇ ਆ? ਇਹ ਮੈਨੂੰ ਦੱਸੋ, ਇਹ ਕੋਈ ਕ੍ਰਿਮੀਨਲ ਸੀਗੇ? ਤੁਹਾਡੇ ਟਰੈਵਲ ਏਜੰਟ ਤੁਸੀਂ ਸਪੋਰਟਾਂ ਕਰਦੇ ਉਹਨਾਂ ਦੀਆਂ, ਪ੍ਰਸ਼ਾਸਨ ਨੂੰ ਉਹਨਾਂ ਨੂੰ ਪੁੱਛਦਾ ਨਹੀਂ। ਉਹ ਵਿੰਗ ਬਣਾਏ, ਉੱਥੇ ਹਜ਼ਾਰਾਂ ਦਰਖਾਸ਼ਾਂ ਪਈਆਂ। ਅੱਜ ਮੈਂ ਸੁਣ ਲਿਆ ਕਹਿੰਦੇ ਮੰਤਰੀ ਕਹਿੰਦੇ ਜੀ ਇਹ ਸਾਡੇ ਕੋਲ ਕੰਪਲੇਂਟਾਂ ਨਹੀਂ ਆਉਂਦੀਆਂ। ਕੰਪਲੇਂਟਾਂ ਤੇ ਪਈਆਂ, ਆਈਓ ਵਿੰਗ ਵਾਲੇ ਕਿੰਨੇ ਕੁ ਕਰਦੇ ਆ? ਦੱਸੋ ਮੈਨੂੰ ਕਿੰਨੀਆਂ ਕੰਪਲੇਂਟਾਂ ਚਾਹੀਦੀਆਂ, ਮੈਂ ਕਿੰਨੇ ਏਜੰਟਾਂ ਦੇ ਪਰਚੇ ਕਰਾਏ, ਕਿੰਨਿਆਂ ਤੁਹਾਨੂੰ ਚਾਹੀਦੇ ਆ ਇਹੋ ਜਿਹੇ ਬੰਦੇ? ਮੈਂ ਤੁਹਾਨੂੰ ਡਿਟੇਲ ਕੱਢ ਕੇ ਦੇ ਦਿੰਦਾ ਵੀ ਕਿੰਨੇ ਦਫ਼ਤਰ ਮੈਂ ਬੰਦ ਕਰਾਏ ਤੇ ਕਿੰਨੇ ਮੈਨੂੰ ਪ੍ਰੈਸ਼ਰਾਈਜ਼ ਅਫਸਰ ਕਰਦੇ ਰਹੇ, ਕਿੰਨਾ ਮੈਨੂੰ ਲੀਡਰ ਕਰਦੇ ਰਹੇ, ਮੈਨੂੰ ਪਤਾ ਵਾ ਨਾ।
ਇੱਕ ਪਾਸੇ ਵਿਸ਼ਵ ਗੁਰੂ ਬਣਨ ਦੀ ਕੋਸ਼ਿਸ਼ ਹੋ ਰਹੀ ਆ, ਦਾਅਵੇ ਠੋਕੇ ਜਾ ਰਹੇ ਆ, ਪਰ ਦੂਜੇ ਪਾਸੇ ਸਾਡੇ ਜਿਹੜੇ ਭਾਰਤੀ ਨੇ ਉਹਨਾਂ ਨੂੰ ਇਹ ਇਸ ਇਹਨਾਂ ਹਾਲਾਤਾਂ ਵਿੱਚੋਂ ਲੰਘਣਾ ਪੈ ਰਿਹਾ ਕਿ ਉਹ ਗੈਰ ਕਾਨੂੰਨੀ ਤਰੀਕੇ ਨਾਲ ਦੂਜੀਆਂ ਕੰਟਰੀਆਂ 'ਚ ਜਾ ਕੇ ਕੰਮ ਕਰਨਾ ਚਾਹੁੰਦੇ ਆ।
ਗੱਲਾਂ ਬਾਤਾਂ
ਤਾਂ ਫਿਰ ਇੱਥੇ ਰਹਿ ਕੇ ਕਿਉਂ ਨਹੀਂ ਜਿਹੜਾ ਪੰਜਾਹ ਲੱਖ ਰੁਪਈਆ ਜਿਹੜਾ ਉਹ ਲਗਾਇਆ ਜਾ ਸਕਦਾ ਹੈ, ਇੱਥੇ ਕਿਉਂ ਨਹੀਂ ਕੰਮਕਾਰ ਕੀਤਾ ਜਾ ਸਕਦਾ?
ਕਿਤੇ ਨਾ ਕਿਤੇ ਨਾ ਭਾਜੀ ਅਸੀਂ ਨਾ ਜ਼ਿੰਮੇਵਾਰ ਖੁਦ ਵੀ। ਉਹ ਨਾ ਇੱਕ ਨੈੱਟ ਤੇ ਜਦੋਂ ਵੀਡੀਓ ਆਉਂਦੀਆਂ ਨਾ, ਉਧਰੋਂ ਪਾਉਂਦੇ ਕੁਝ ਲੋਕ ਵੀ ਆਹ ਵੇਖੋ, ਆਹ ਵੇਖੋ ਜੀ, ਉਹ ਵੱਡੀਆਂ ਵੱਡੀਆਂ ਗੱਡੀਆਂ ਦੇ ਉਹ ਪਰਿਵਾਰਾਂ ਦੇ ਬੱਚਿਆਂ ਦੇ ਸੁਪਨੇ ਹੁੰਦੇ ਵੀ ਅਸੀਂ ਆਪਣੇ ਮਾਤਾ ਪਿਤਾ ਨੂੰ, ਆਪਣੇ ਭਰਾਵਾਂ ਨੂੰ ਸੁੱਖ ਦਈਏ, ਆਪਣੇ ਪਰਿਵਾਰਾਂ ਨੂੰ ਸੁੱਖ ਦਈਏ। ਕਿਸੇ ਦਾ ਜੀਅ ਨਹੀਂ ਕਰਦਾ ਬਾਹਰ ਜਾਣ ਨੂੰ ਵਿਦੇਸ਼ਾਂ 'ਚ। ਪਰ ਜਿਹੜਾ ਏਜੰਟ ਦੇ ਝਾਂਸੇ ਜਦੋਂ ਚੜ੍ਹਦੇ ਆ ਨਾ, ਏਜੰਟ ਐਡਾਂ ਦਿੰਦੇ ਆ, ਉਦੋਂ ਕਿਤੇ ਨਾ ਕਿਤੇ ਉਹ ਏਜੰਟ ਨੂੰ ਜਦੋਂ ਕੋਈ ਬੰਦਾ ਆਮ ਮਿਲਦਾ ਵਾ, ਉਹ ਸੁਪਨੇ ਜਿਹੜੇ ਵੱਡੇ ਵਿਖਾਉਂਦੇ, ਗੁੰਮਰਾਹ ਕਰ ਦਿੰਦੇ ਆ। ਉਹ ਫਿਰ ਜਦੋਂ ਕੋਈ ਪੈਲੀ ਵੇਚ ਕੇ, ਕੋਈ ਇੰਨੇ ਇੰਨੇ ਪੈਸੇ ਤੇ ਕਿਸੇ ਦੇ ਘਰ ਚ ਹੁੰਦੇ ਨਹੀਂ, ਕੋਈ ਕਰਜ਼ਾ ਚੁੱਕ ਕੇ, ਕੋਈ ਗਹਿਣੇ ਰੱਖ ਕੇ ਦਿੰਦਾ ਜਦੋਂ, ਉਹ ਫਿਰ ਪੈਸੇ ਲਾ ਕੇ ਲੈ ਜਾਂਦੇ। ਔਰ ਦੂਜੀ ਗੱਲ, ਇਹ ਤੁਹਾਨੂੰ ਕਿਸੇ ਲੀਡਰ ਨੇ ਨਹੀਂ ਦੱਸਣੀ, ਹਰਿਆਣੇ ਦੇ, ਦਿੱਲੀ ਦੇ, ਪੰਜਾਬ ਦੇ, ਹਿਮਾਚਲ ਦੇ ਇਹ ਟਰੈਵਲ ਏਜੰਟ ਰਲ ਕੇ ਕੰਮ ਕਰਦੇ ਆ, ਕਿਉਂਕਿ ਸਰਕਾਰ ਡੀਪਲੀ ਤੇ ਜਾਂਦੀ ਨਹੀਂ, ਜਹਾਜ਼ ਆਇਆ, ਰੌਲਾ ਪਾਇਆ, ਗੱਲ ਖਤਮ। ਕਿਉਂ? ਕਿਉਂਕਿ ਜਦੋਂ ਉਧਰੋਂ ਲਾਇਸੈਂਸ ਕੈਂਸਲ ਹੋ ਜਾਂਦਾ, ਇੱਧਰ ਆ ਕੇ ਕਰਦੇ ਤੇ ਇੱਧਰਲੇ ਉੱਧਰ ਕਰਦੇ, ਆਪਸ ਚ ਤਾਲਮੇਲ ਇਹਨਾਂ ਦਾ ਬਹੁਤ ਆ। ਅੱਜ ਵੀ ਕਿਸੇ ਬੱਸ ਸਟੈਂਡ ਤੇ ਚੱਲ ਜਾਓ, ਕਿਸੇ ਵੀ ਵਧੀਆ ਪੌਸ਼ ਏਰੀਏ 'ਚ ਚੱਲ ਜਾਓ, ਉੱਥੇ ਟਰੈਵਲ ਏਜੰਟਾਂ ਦੇ ਦਫ਼ਤਰ ਆ। ਸਵੇਰੇ ਅਖਬਾਰ ਆਉਂਦੀ, ਉਹਦੇ ਵਿੱਚ ਐਡਾਂ ਆਉਂਦੀਆਂ। ਲਾਇਸੈਂਸ ਕੌਣ ਦਿੰਦਾ? ਡੀਸੀ। ਡੀਸੀ ਵੱਲੋਂ ਲਾਇਸੈਂਸ ਜਾਰੀ ਕੀਤੇ ਜਾਂਦੇ ਆ, ਫੀਸ ਆ ਪਝੱਤਰ ਹਜ਼ਾਰ ਰੁਪਈਆ। ਫਿਰ ਉਹਨਾਂ ਨੂੰ ਪੁੱਛਦੇ ਨਹੀਂ ਆ ਉਹਨਾਂ ਦਾ ਕੀ ਐਕਸਪੀਰੀਅੰਸ ਆ, ਉਹ ਬਾਹਰ ਖੁਦ ਗਏ ਆ, ਕਿੰਨੀ ਕੁ ਉਹਨਾਂ ਨੂੰ ਨੌਲੇਜ ਆ। ਕੋਈ ਨੌਲੇਜ ਨਹੀਂ। ਜਿਹੜਾ ਬੰਦਾ ਸਿਰੇ ਦਾ ਨਿਕੰਮਾ, ਜਾਂ ਉਹ ਟਰੈਵਲ ਏਜੰਟ ਬਣ ਜਾਂਦਾ ਤੇ ਜਾਂ ਉਹ ਬਾਬਾ ਬਣ ਜਾਂਦਾ। ਅੱਜ ਦੇਸ਼ ਨੂੰ ਸਾਡੇ ਨੂੰ ਦਿਸ਼ਾ ਹੀ ਇਹਨਾਂ ਲੋਕਾਂ ਨੇ ਗਲਤ ਦਿੱਤੀ ਆ, ਜਾਂ ਬਾਬਿਆਂ ਨੇ ਜਾਂ ਟਰੈਵਲ ਏਜੰਟਾਂ ਨੇ। ਔਰ ਤੁਸੀਂ ਦੇਖ ਲਓ ਕਿਤੇ ਨਾ ਕਿਤੇ ਅੱਜ ਹਾਲਾਤ ਕੀ ਬਣਾਤੇ ਆ।
ਪਰ ਪਿਛਲੀਆਂ ਗੱਲਾਂ ਕਰੀਏ, ਪਿਛਲੀ ਸਰਕਾਰ ਤਾਂ ਕਾਂਗਰਸ ਦੀ ਰਹੀ ਆ, ਪਹਿਲਾਂ ਅਕਾਲੀ ਦਲ ਦੀ ਰਹੀ ਆ, ਪਰ ਇਸ ਵਿੱਚ ਤਾਂ ਸਾਰੀਆਂ ਪਾਰਟੀ ਜ਼ਿੰਮੇਵਾਰ ਦਿਖਦੀ ਆ ਫਿਰ।
ਬਿਲਕੁਲ ਸਾਰੇ ਜ਼ਿੰਮੇਵਾਰ ਆ, ਕਦੀ ਜ਼ਿੰਮੇਵਾਰੀ ਤੋਂ ਭੱਜਣਾ ਨਹੀਂ ਚਾਹੀਦਾ, ਸਾਰੇ ਜ਼ਿੰਮੇਵਾਰ ਆ। ਔਰ ਗੱਲ ਆ ਵੀ ਅੱਜ ਜਿਹੜੇ ਨੌਜਵਾਨ ਆਏ ਆ, ਜੇ ਕੋਈ ਹਾਦਸਾ ਹੋ ਜਾਂਦਾ ਨਾ, ਇੱਕ ਕਰੋੜ ਰੁਪਈਆ ਤੇ ਨੌਕਰੀ ਉਸੇ ਵੇਲੇ ਇੱਕ ਬੰਦੇ ਨੂੰ ਐਲਾਨ ਕਰ ਦਿੱਤੀ ਜਾਂਦੀ, ਇੱਕ ਮਿੰਟ ਲੱਗਦਾ। ਪਰ ਅੱਜ ਤੇ ਨੌਜਵਾਨ ਆਏ ਆ, ਚੜ੍ਹਦੀ ਕਲਾ 'ਚ ਸਾਰੇ ਆਏ ਆ, ਠੀਕ ਹੈ, ਉਹਨਾਂ ਨੂੰ ਹੱਥਕੜੀਆਂ ਲਾ ਕੇ ਲਿਆਂਦਾ, ਜਲੀਲ ਕੀਤਾ, ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਨਾ ਯਾਰੀ ਬਹੁਤ ਆ। ਕਹਿੰਦੇ ਜੀ ਵਿਸ਼ਵ ਗੁਰੂ ਜੀ, ਬੜੀ ਉਹਨਾਂ ਨਾਲ ਪਿਆਰ ਹੈ ਟਰੰਪ ਜੀ ਨਾਲ, ਤੇ ਟਰੰਪ ਜੀ ਨੇ ਤੋਹਫੇ ਵਜੋਂ ਸਾਨੂੰ ਇਹ ਜਹਾਜ਼ ਭਰ ਕੇ ਦਿੱਤੇ ਆ ਵੀ ਜਾਓ ਆਪਣਿਆਂ ਨੂੰ ਲੈ ਕੇ ਜਾਓ ਉੱਥੇ।
ਅੱਜ ਕਿਤੇ ਹੁੰਦਾ ਡਾਕਟਰ ਮਨਮੋਹਨ ਸਿੰਘ ਵਰਗਾ ਪ੍ਰਧਾਨ ਮੰਤਰੀ ਤੇ ਫਿਰ ਇਹ ਜਹਾਜ਼ ਤਾਰ ਕੇ ਵਿਖਾਉਂਦੇ। ਅੱਜ ਹੁੰਦਾ ਰਾਜ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ, ਜਹਾਜ਼ ਤਾਰ ਕੇ ਵਿਖਾਉਂਦੇ। ਕੀ ਗੱਲ, ਸਾਡੇ ਕੋਲ ਆਪਣੇ ਜਹਾਜ਼ ਨਹੀਂ ਹੈਗੇ? ਕਿ ਇੰਨੇ ਗਰੀਬ ਹੋ ਗਏ ਸਾਡੇ ਦੇਸ਼ ਦੇ ਲੀਡਰ, ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ, ਸਿਕਿਉਰਟੀਆਂ ਲਈ ਫਿਰਦੇ, ਗੱਡੀਆਂ ਲਈ ਫਿਰਦੇ। ਉਹ ਟੈਕਸ ਪੈਸੇ ਕਿਹਨਾਂ ਦੇ ਆ? ਲੋਕਾਂ ਦੇ। ਇਹ ਜਿੰਨੀਆਂ ਐਸ਼ਾਂ ਕਰਦੇ ਲੋਕਾਂ ਦੇ ਪੈਸਿਆਂ ਤੇ ਕਰਦੇ ਆ। ਲੋਕਾਂ ਦਾ ਵੀ ਕਦੀ ਸੋਚ ਕੇ ਵੇਖ ਲਓ। ਅੱਜ ਕੋਈ ਵੱਡਾ ਲੀਡਰ ਆ ਜੇ ਤੇ ਇਹਨਾਂ ਨੇ ਰੈਲੀਆਂ ਤੇ ਪੈਸੇ ਤੜਾ ਤੜ ਲਾ ਦੇਣੇ, ਹੋਲਡਿੰਗ ਲਾ ਦੇ, ਦੋ ਫਜ਼ੂਲ, ਦੂਜਾ ਤੀਜਾ, ਵੀਆਈਪੀ ਰੋਟੀ ਵੱਖਰੀ, ਦੂਜੀ ਵੱਖਰੀ। ਓਏ ਅੱਜ ਇਹਨਾਂ ਲੋਕਾਂ ਨਾਲ ਖਲੋ, ਤੁਸੀਂ ਇਹਨਾਂ ਨਾਲ ਖਲੋ ਕੇ ਵੇਖੋ, ਸਕੂਨ ਮਿਲੂਗਾ ਤੁਹਾਨੂੰ। ਉਹਨਾਂ ਲੋਕਾਂ ਨੂੰ ਅੱਜ ਲੋਕੀ ਯਾਦ ਵੀ ਕਰਦੇ, ਪੂਜਦੇ ਵੀ ਆ, ਜਿਹੜੇ ਚੰਗੇ ਕੰਮ ਕਰਕੇ। ਡਾਕਟਰ ਅਬਦੁਲ ਕਲਾਮ ਵਰਗਿਆਂ ਨੂੰ ਲੋਕੀ ਯਾਦ ਕਰਦੇ, ਡਾਕਟਰ ਮਨਮੋਹਨ ਸਿੰਘ ਵਰਗਿਆਂ ਨੂੰ ਯਾਦ ਕਰਦੇ ਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਲੋਕੀ ਯਾਦ ਕਰਦੇ। ਕਿਉਂ ਯਾਦ ਕਰਦੇ? ਚੰਗੇ ਕੰਮ ਕੀਤੇ ਆ। ਇਹਨਾਂ ਚੰਗੇ ਕੰਮ ਨਹੀਂ, ਇਹ ਧਿਆਨ ਕਿ ਉਹ ਮਾੜਾ, ਆਹ ਮਾੜਾ, ਇਹ ਚੀਜ਼ਾਂ ਨਹੀਂ ਚੰਗੀਆਂ। ਆਪਣਿਆਂ ਨਾਲ ਨਹੀਂ, ਆਪਣਿਆਂ ਦੇ ਨਾਲ ਖਲੋਣ ਦਾ ਟਾਈਮ ਆ। ਖੁਸ਼ੀ ਹੋਊਗੀ ਜੇ ਕਹਿਣ ਵੀ ਆ ਤੁਹਾਨੂੰ ਰੁਜ਼ਗਾਰ ਅਸੀਂ ਪੈਦਾ ਕਰਨ ਲੱਗੇ, ਛੱਡੋ, ਅਸੀਂ ਤਾਂ ਉਹਨਾਂ ਧੱਕਾ ਦਿੱਤਾ, ਅਸੀਂ ਸਾਂਭਾਂਗੇ। ਕੰਮ ਕਰਕੇ ਵਿਖਾਵੇ ਸਰਕਾਰ।
ਪਰ ਜੇਕਰ ਸਰਕਾਰ ਅਜਿਹਾ ਕਦਮ ਚੁੱਕਦੀ ਹੈ ਤਾਂ ਹੋਰ ਵੀ ਗਲਤ ਮੈਸੇਜ ਜਾਊਗਾ ਵੀ ਉਹ ਗਏ ਸੀ, ਉਹਨਾਂ ਦਾ ਕੀ ਹੋ ਗਿਆ।
ਨਹੀਂ ਨਹੀਂ, ਕਿੱਦਾਂ ਗਲਤ ਮੈਸੇਜ ਆਊਗਾ? ਦੇਖੋ, ਮੈਨੂੰ ਇੱਕ ਗੱਲ ਦੱਸੋ, ਅੱਜ ਪੰਜਾਬ 'ਚ ਕੰਮ ਨਹੀਂ ਹੈਗਾ। ਪੰਜਾਬ ਸਰਕਾਰ ਨੇ ਤੇ ਕਿਹਾ ਸੀਗਾ, ਵਾਅਦਾ ਸੀਗਾ ਵੀ ਗੋਰੇ ਕੰਮ ਕਰਨ ਆਉਣਗੇ। ਗੋਰੇ ਤੇ ਆਏ ਨਹੀਂ, ਤੁਹਾਡੇ ਆਏ, ਤੁਸੀਂ ਦੇ ਦਿਓ। ਤੁਸੀਂ ਤੇ ਗੋਰਿਆਂ ਨੂੰ ਕਹਿੰਦੇ ਸੀ, ਮੈਂ ਕਿਹਾ ਗੋਰੇ ਛੱਡੋ ਤੁਸੀਂ, ਤੁਹਾਡੇ ਆਏ ਆ, ਕਮ ਸੇ ਕਮ ਕਿੱਡੀ ਕੁ ਵੱਡੀ ਗੱਲ ਆ? ਇਹ ਬਹੁਤ ਛੋਟੀ ਗੱਲ ਹੈ ਇੱਕ ਚੀਫ ਮਿਨਿਸਟਰ ਦੇ ਲਈ, ਦੋ ਚਾਰ ਸੌ ਪੰਜ ਸੌ ਨੌਕਰੀ ਤੇ ਨਾਰਮਲੀ ਗੱਲਾਂ ਹੈ। ਸਰਕਾਰ ਤੇ ਤਾਂ ਉਦਾਂ ਤੇ ਆਪਾਂ ਵਾਅਦੇ ਕਰਦੇ, ਵੱਡੇ ਵੱਡੇ ਹੋਲਡਿੰਗ ਲਾਏ ਦਰਬਾਰ ਸਾਹਿਬ ਦੇ ਬਾਹਰ ਵੀ ਵੀ ਅਸੀਂ ਤਰਤਾਲੀ ਹਜ਼ਾਰ ਭਰਤੀ ਕਰਤੇ, ਕਿਤੇ ਸੱਠ ਹਜ਼ਾਰ ਕਰਤੇ, ਤਾਂ ਕਿੱਥੇ ਗੱਲਾਂ ਬਾਤਾਂ ਨਾ। ਆ ਮੰਨੂਗਾ ਮੈਂ, ਧੰਨਵਾਦ ਕਰਕੇ ਹੂੰ ਦਿਲੋਂ ਸੀਐਮ ਸਾਹਿਬ ਦਾ ਜੇ ਕਿਤੇ ਆ ਕੰਮ ਕਰ ਦੇਣ। ਅੱਜ ਸਾਡੇ ਲੋਕਾਂ ਨੂੰ ਲੋੜ ਹੈ ਉਹਨਾਂ ਦੇ ਨਾਲ ਖਲੋਣ, ਔਰ ਬੜੀ ਖੁਸ਼ੀ ਹੋਊਗੀ ਜੇ ਇਹਨਾਂ ਸਾਰਿਆਂ ਦੇ ਅਥਰੂ ਪੂੰਝੇ ਜਾਣ, ਬਿਆਨਬਾਜ਼ੀਆਂ ਨਾ ਕਰਨ ਵੀ ਕੀ ਹੋਇਆ, ਕਿੱਦਾਂ ਹੋਇਆ।
ਤੁਹਾਡੇ ਵੱਲੋਂ ਵੀ ਸੱਚੇ ਦਿਲ ਤੋਂ ਖਲੋਇਆ ਜਾ ਰਿਹਾ, ਕਿਤੇ ਵਿਰੋਧੀਆਂ ਵੱਲੋਂ ਫਿਰ ਕਿਹਾ ਜਾਵੇ ਕਿ ਉਹ ਤਾਂ ਸਿਆਸਤ ਕਰਨ ਪਹੁੰਚੇ ਸੀ।
ਨਹੀਂ, ਮੇਰੀ ਗੱਲ ਸੁਣੋ, ਨਾ ਤਾਂ ਮੈਂ ਇਲੈਕਸ਼ਨ ਲੜਨੀ ਆ, ਨਾ ਕੋਈ ਵੋਟਾਂ ਨੇ। ਇਹ ਤੇ ਮੇਰਾ ਪਰਿਵਾਰ ਹੈ ਜੰਡਿਆਲਾ ਹਲਕਾ, ਔਰ ਤੁਸੀਂ ਅੱਜ ਮੇਰਾ ਸੋਸ਼ਲ ਮੀਡੀਆ ਚੈੱਕ ਕਰ ਲਓ, ਮੇਰਾ ਤੇ ਕੰਮ ਹੀ, ਮੈਂ ਤੇ ਜਿਹੜਾ ਵਾ ਪਾਰਟੀ ਦਾ ਕਦੀ ਜ਼ਿਕਰ ਹੀ ਨਹੀਂ ਜ਼ਿਆਦਾ ਕਰਦਾ, ਔਰ ਤੁਸੀਂ ਮੈਨੂੰ ਕੋਈ ਨਵੇਂ ਤੇ ਜਾਣਨ ਨਹੀਂ ਲੱਗੇ। ਮੇਰੇ ਪਾਰਟੀ ਦੇ ਨਾਲ ਕੋਸ਼ਿਸ਼ ਹੁੰਦੀ ਵੀ ਜੇ ਕੋਈ ਪੰਜਾਬ ਦੇ, ਕੋਈ ਦੇਸ਼ ਦੇ ਮੁੱਦੇ ਆ, ਉਹਨਾਂ ਨੂੰ ਮੈਂ ਵਿਧਾਨ ਸਭਾ ਪਾਰਲੀਮੈਂਟ ਤੱਕ ਲੈ ਜਾਂ, ਕਿਉਂਕਿ ਕਾਨੂੰਨ ਉੱਥੇ ਬਣਦੇ ਆ। ਮੇਰੀ ਕੋਸ਼ਿਸ਼, ਇਸ ਤੋਂ ਵੱਧ ਮੇਰਾ ਕੋਈ ਸਵਾਰਥ ਨਹੀਂ ਹੁੰਦਾ, ਨਾ ਕੋਈ ਮੇਰਾ ਅੱਗੇ ਵੀ ਸਵਾਰਥ ਹੋਊਗਾ। ਔਰ ਅੱਜ ਜੇ ਮੇਰਾ ਸਵਾਰਥ ਹੈਗਾ ਤੇ ਇਹ ਮੇਰਾ ਸਵਾਰਥ ਜ਼ਰੂਰ ਹੈਗਾ ਵੀ ਜਿਹੜੇ ਲੋਕ ਸਾਡੇ ਆਏ ਆ, ਸਾਡੇ ਭਰਾ ਆਏ ਆ, ਭੈਣਾਂ ਆਈਆਂ, ਉਹਨਾਂ ਨੂੰ ਇੱਜ਼ਤ ਦੇ ਨਾਲ ਲਿਆਉਣਾ ਚਾਹੀਦਾ ਸੀ ਜੇ ਜਾਰੀ ਸੀ। ਤੇ ਜੇ ਆ ਗਏ ਆ ਉਹ ਠੀਕ ਆ, ਇਹਨਾਂ ਨੇ ਬਾਹਰ ਜੋ ਡਰਾਮੇ ਕਰਨੇ ਕਰਤੇ ਆ, ਰੁਜ਼ਗਾਰ ਦੇਣਾ ਇਹਨਾਂ ਦਾ ਕੰਮ ਆ। ਜੇ ਕਿਤੇ ਖੁਸ਼ੀ-ਖੁਸ਼ੀ ਉਹਨਾਂ ਨੂੰ ਨੌਕਰੀਆਂ ਦੇਣ ਤੇ ਮੈਨੂੰ ਬੜੀ ਖੁਸ਼ੀ ਹੋਊਗੀ, ਮੈਂ ਦਿਲੋਂ ਧੰਨਵਾਦ ਕਰੂੰਗਾ। ਦੇਖੋ, ਪਾਰਟੀ ਬਹੁਤ ਪਿੱਛੇ ਰਹਿ ਜਾਂਦੀ ਆ, ਰਾਜਨੀਤੀ ਬਹੁਤ ਛੋਟੀ ਆ, ਇਹ ਜਿਹੜੀ ਇਨਸਾਨੀਅਤ ਹੈ ਉਹ ਸਭ ਤੋਂ ਵੱਡੀ ਆ। ਔਰ ਦੂਜੀ ਗੱਲ ਇਹ, ਮੈਂ ਇੱਕ ਸਿੱਖ ਆ ਔਰ ਸਰਦਾਰ ਆ, ਮੈਂ ਇਕੱਲਾ ਸਰਦਾਰ ਨਹੀਂ, ਮੈਂ ਸਰਦਾਰ ਵੀ ਆ। ਮੈਂ ਗੱਲਾਂ ਵਾਲਾ ਨਹੀਂ ਆ, ਉਹ ਕਰਨ ਵਾਲਾ ਵਾਂ, ਔਰ ਕਹਿਣੀ ਤੇ ਕਰਨੀ 'ਚ ਯਕੀਨ ਰੱਖਦਾ ਵਾਂ।
ਇਹ ਕਮ ਸੇ ਕਮ ਇੱਕ ਸੌ ਸਤਾਰਾਂ ਜਿਹੜੇ ਸਾਡੇ ਆ ਨਾ ਤੇ ਤੇਰਾਂ ਐਮਪੀ ਆ, ਇਹ ਤਨਖਾਹਾਂ ਹੀ ਨਾ ਲੈਣ ਤੇ ਇਹਨਾਂ ਦੇ ਜਿਹੜਾ ਕਰਜ਼ਾ ਲੱਥ ਜਾਣਾ ਸਾਰਿਆਂ ਦਾ, ਨਾ ਲੈਣ ਤਨਖਾਹਾਂ ਮਹੀਨੇ ਦੀਆਂ।
ਕੀ ਲੱਗਦਾ ਹੈ ਕਿ ਕਾਂਗਰਸ ਪਾਰਟੀ ਵਾਲੇ ਇਹ ਫੈਸਲਾ ਲੈ ਸਕਦੇ ਆ?
ਮੈਂ ਕਿਹਾ ਕਾਂਗਰਸ ਪਾਰਟੀ ਵਾਲੇ ਵੀ ਲੈ ਲੈਣਗੇ, ਸਾਰੇ ਲੈ ਲੈਣਗੇ, ਅਕਾਲੀ ਦਲ ਵਾਲੇ ਵੀ, ਆਪ ਵਾਲੇ, ਬੀਜੇਪੀ ਵਾਲੇ, ਕਿਤੇ ਬਹਿਣ ਤੇ ਸਹੀ ਇੱਕ ਟੇਬਲ ਤੇ। ਬਹਿਣਾ ਨਹੀਂ ਫਿਰ ਰਾਜਨੀਤੀ ਨਹੀਂ ਹੋਣੀ। ਸਾਰੇ ਬਹਿ ਕੇ ਇੱਕ ਗੱਲ ਕਰਨ, ਕਿੱਡੀ ਕੁ ਵੱਡੀ ਗੱਲ ਹੈ।
ਇੱਕ ਗੱਲ, ਛੋਟਾ ਜਿਹਾ ਸਵਾਲ ਮੈਂ ਕਰ ਲੈਂਦਾ, ਛੋਟਾ ਜਿਹਾ ਹੀ ਆਨਸਰ ਦਿਓ ਤੁਸੀਂ। ਜੇਕਰ ਦੇਖਿਆ ਜਾਵੇ ਕਿ ਪਹਿਲਾਂ ਹੀ ਬੇਰੁਜ਼ਗਾਰੀ ਬਹੁਤ ਹੈ, ਡਕੈਤੀਆਂ ਜਿਹੜੀਆਂ ਦਿਨ ਰਾਤ ਹੋ ਰਹੀਆਂ ਨੇ, ਕੋਈ ਘਰ 'ਚ ਸੁਰੱਖਿਅਤ ਨਜ਼ਰ ਨਹੀਂ ਆ ਰਿਹਾ, ਕੋਈ ਦੁਕਾਨ ਤੇ ਸੁਰੱਖਿਅਤ ਨਹੀਂ ਨਜ਼ਰ ਆ ਰਿਹਾ, ਸੌ ਰੁਪਏ ਤੱਕ ਕਤਲ ਹੋ ਰਿਹਾ, ਤਾਂ ਫਿਰ ਜਦੋਂ ਇਹ ਨੌਜਵਾਨ ਆ ਰਹੇ ਐਡੀ ਵੱਡੀ ਗਿਣਤੀ 'ਚ, ਲੱਗਦਾ ਨਹੀਂ ਕਿ ਕ੍ਰਾਈਮ ਹੋਰ ਵਧ ਸਕਦਾ ਹੈ, ਜਾਂ ਫਿਰ ਇਹਨਾਂ ਨੂੰ ਸਮੇਂ ਤੋਂ ਪਹਿਲਾਂ ਜਿਹੜਾ ਹਾਲਾਤਾਂ ਨੂੰ ਸੰਭਾਲ ਲਿਆ ਜਾਵੇ ਕਿ ਤਾਂ ਕਿ ਕੱਲ੍ਹ ਨੂੰ ਲੋਕਾਂ ਦੀ ਕਿਸੇ ਦੀ ਅਜਾਈਂ ਜਾਨ ਨਾ ਜਾਵੇ?
ਮੈਂ ਕਿਹਾ ਜੀ ਦੋ ਚੀਜ਼ਾਂ ਰੋਕ ਲਓ, ਸਾਰਾ ਕੁਝ ਸੁਧਰ ਜਾਣਾ। ਨਸ਼ਾ ਰੋਕਣਾ ਤੇ ਟਰੈਵਲ ਏਜੰਟ ਉਹ ਦੂਜੇ ਬਾਬੇ ਫੜ ਲਓ, ਤੇ ਜੇ ਆਹ ਦੋ ਨੰਬਰ ਵਾਲੇ ਕੰਮ ਰੋਕਣੇ ਆ, ਬਾਹਰ ਜਿਹੜੇ ਗਲਤ ਤਰੀਕੇ ਨਾਲ ਗੁੰਮਰਾਹ ਕਰਕੇ ਘੱਲਦੇ ਹੋ, ਟਰੈਵਲ ਏਜੰਟ ਫੜ ਲਓ, ਕੋਈ ਗੱਲ ਹੀ ਨਹੀਂ। ਕਾਨੂੰਨ ਬਣਾ ਦਿਓ ਵੀ ਅਸੀਂ ਉਸੇ ਬੰਦੇ ਨੂੰ ਲਾਇਸੈਂਸ ਦਵਾਂਗੇ ਜਿਹਨੂੰ ਨੌਲੇਜ ਹੈ, ਖੁਦ ਜਿਹਨੇ ਟਰੈਵਲ ਕੀਤਾ ਵਾ, ਔਰ ਫੀਸ ਉਹਦੀ ਉਹਦੀ ਪ੍ਰਾਪਰਟੀ ਚੈੱਕ ਕਰਨ ਪਹਿਲਾਂ ਵੀ ਉਹਦੀ ਪ੍ਰਾਪਰਟੀ ਕਿੰਨੀ ਕੁ ਆ। ਟਰੈਵਲ ਏਜੰਟ ਦੀ ਪ੍ਰਾਪਰਟੀ ਤੇ ਪਤਾ ਕਰ ਲੈਣਾ। ਪਝੱਤਰ ਹਜ਼ਾਰ ਚ ਪੱਚੀ ਹਜ਼ਾਰ ਚ ਤੁਸੀਂ ਲਾਇਸੈਂਸ ਦੇ ਦਿੰਦੇ ਉਹਨੂੰ ਤੇ ਕਰੋੜਾਂ ਰੁਪਈਆ ਮਾਰ ਕੇ ਗਾਂਹ ਜਾਂਦੇ, ਫਿਰ ਕਿੱਥੋਂ ਲੱਭਣਾ ਉਹਨਾਂ ਨੂੰ? ਮੈਨੂੰ ਦੱਸੋ, ਚਾਰ ਸੌ ਵੀਹ ਵਾਲੇ ਕਿੰਨੇ ਕੁ ਫੜੇ ਇਹਨਾਂ ਨੇ? ਤਿੰਨ ਨੋਟਿਸ ਦਿੰਦੇ ਪੰਦਰਾਂ ਪੰਦਰਾਂ ਦਿਨ ਦੇ ਉਹਨਾਂ ਨੂੰ। ਇਹਨਾਂ ਕੋਲ ਸਾਰੀਆਂ ਕੁੰਡੀਆਂ ਹੁੰਦੀਆਂ। ਹਿਊਮਨ ਟ੍ਰੈਫਿਕ ਐਕਟ ਤੇਰਾਂ ਲਾਉਂਦੇ ਨਾ ਜਦੋਂ ਨਾਲ, ਫਿਰ ਇਹ ਕਹਿ ਦਿੰਦੇ ਜੀ ਇਦਾਂ। ਇਹ ਹਰ ਚੀਜ਼ ਦੀ ਦੁਰਵਰਤੋਂ ਕੀਤੀ ਜਾਂਦੀ ਕਿਤੇ। ਏਜੰਟਾਂ ਨਾਲ ਮੇਰਾ ਬੜਾ ਭਲੀ ਭਾਂਤੀ ਵਾਹ ਪਿਆ ਵਾ। ਮੇਰੇ ਕੋਲ ਜਿੰਨੀਆਂ ਐਫ ਆਈ ਆਰ ਕਹੋਗੇ ਮੈਂ ਦੇ ਦੂੰ। ਕਿੰਨੇ ਏਜੰਟਾਂ ਤੋਂ ਮੈਂ ਪਰਚੇ ਕਰਾਏ, ਸਰਕਾਰ ਤੋਂ ਵੱਧ ਰਿਕਾਰਡ ਹੈਗਾ ਮੇਰੇ ਕੋਲ। ਔਰ ਉਹ ਏਜੰਟ ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਆ ਔਰ ਧਮਕੀਆਂ ਦਿੰਦੇ। ਜਿਹੜੇ ਲੋਕਾਂ ਦੇ ਨਾਲ ਮੈਂ ਖਲੋਤਾ, ਤੁਹਾਨੂੰ ਮੈਂ ਡਿਟੇਲ ਦੇ ਦੂੰ, ਲਿਸਟ ਦੇ ਦੂੰ, ਅਖਬਾਰ ਦੀਆਂ ਕਟਿੰਗਾਂ, ਵੀਡੀਓ ਤੱਕ ਮੇਰੇ ਕੋਲ ਹੈਗੀਆਂ। ਤਰਨਤਾਰਨ, ਅੰਮ੍ਰਿਤਸਰ ਕਿੰਨੇ ਬੰਦ ਕਰਾਏ ਆ, ਡੀਸੀ ਦੱਸ ਸਕਦੇ ਆ, ਕਿਉਂਕਿ ਉਹ ਟਰਸਟਡ ਨਹੀਂ ਸੀ ਹੁੰਦੇ। ਮੈਂ ਟਰਸਟਡ ਹੁੰਦਾ ਸੀ। ਮੇਰੇ ਨਾਲ ਜਿਹੜੇ ਕੁਝ ਚੰਗੇ ਲੀਡਰ ਸੀਗੇ, ਉਹ ਗੱਲ 'ਚ ਅੰਗੂਠਾ ਦਿੰਦੇ ਸੀ ਨਾਲ, ਫਿਰ ਜਾ ਕੇ ਉਹ ਬੰਦ ਕਰਾਏ। ਪਰ ਕਿਤੇ ਨਾ ਕਿਤੇ ਉਹ ਜ਼ਿਆਦਾ ਲੋਕ ਸੀਗੇ ਜਿਹੜੇ ਮੇਰੇ ਤੇ ਹੈਵੀ ਹੁੰਦੇ ਸੀ। ਚੰਗੇ ਲੋਕ ਵੀ ਹੈਗੇ, ਰਾਜਨੀਤੀ ਸਾਰੇ ਮਾੜੇ ਨਹੀਂ ਹੁੰਦੇ।
ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਇਹ ਸੁ- ਸੁਣਿਆ ਹੈ ਕਿ ਉਹ ਨੌਜਵਾਨ ਨੇ ਆਪਣੀ ਹੱਡ ਬੀਤੀ ਸੁਣਾਈ ਹੈ ਕਿ ਕਿਸ ਤਰੀਕੇ ਨਾਲ ਘਰ ਤੋਂ ਵੱਡੇ ਸੁਪਨੇ ਲੈ ਕੇ ਜਾਂਦਾ ਹੈ, ਪਰ ਸੁਪਨੇ ਜਿਹੜੇ ਆ ਮੈਕਸੀਕੋ ਦੀ ਕੰਧ ਟ- ਟੱਪ ਜਾਂਦੇ ਆ, ਉੱਥੋਂ ਤੱਕ ਬਣੇ ਰਹਿੰਦੇ ਆ, ਪਰ ਜਿਵੇਂ ਹੀ ਸੱਤਾ ਪਲਟਦੀ ਆ, ਅਮਰੀਕਾ ਵਿੱਚ ਟਰੰਪ ਦੀ ਸਰਕਾਰ ਆਂਦੀ ਆ, ਡੋਨਾਲਡ ਟਰੰਪ ਰਾਸ਼ਟਰਪਤੀ ਦਾ ਅਹੁਦਾ ਸੰਭਾਲਦਾ ਤੇ ਨਾਲ ਦੀ ਨਾਲ ਕਾਰਵਾਈਆਂ ਸ਼ੁਰੂ ਹੁੰਦੀਆਂ ਨੇ, ਜਿਸ ਦੇ ਚੱਲਦਿਆਂ ਹੁਣ ਜਹਾਜ਼ ਭਰ ਭਰ ਕੇ ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉਹਨਾਂ ਦੇਸ਼ਾਂ ਵਿੱਚ ਭੇਜੇ ਜਾ ਰਹੇ ਜਿੱਥੋਂ ਜਿੱਥੋਂ ਇਹ ਗੈਰ ਕਾਨੂੰਨੀ ਪ੍ਰਵਾਸੀ ਉੱਥੇ ਗਏ ਸੀ। ਤਾਂ ਦੇਖਣਾ ਹੋਏਗਾ ਕਿ ਇਹਨਾਂ ਨੌਜਵਾਨਾਂ ਦੇ ਲਈ ਕੌਣ ਅੱਗੇ ਆਏਗਾ, ਕੌਣ ਜਿਹੜਾ ਲੱਖਾਂ ਰੁਪਏ ਦਾ ਕਰਜ਼ਾ ਹੈ ਉਹ ਅਹ, ਸੁਖਾਲਾ ਵਾ ਕਰਨ ਦੀ ਕੋਸ਼ਿਸ਼ ਕਰੇਗਾ, ਅਹ, ਇਸ ਵੱਡੇ ਵਕਤ ਦੇ ਸ- ਸਮੇਂ ਕੌਣ ਨਾ ਮੋਢੇ ਨਾਲ ਮੋਢਾ ਕ- ਲਾਉਣ ਦੀ ਕੋਸ਼ਿਸ਼ ਕਰੇਗਾ। ਹਾਲਾਂਕਿ ਸਿਆਸਤ ਪੂਰੇ ਸਿਖਰਾਂ ਤੇ ਗਰਮਾਈ ਹੋਈ ਹੈ, ਭਾਵੇਂ ਏਅਰਪੋਰਟ ਨੂੰ ਲੈ ਕੇ ਹੋਵੇ, ਭਾਵੇਂ ਹੱਥਕੜਿਆਂ ਨੂੰ ਲੈ ਕੇ ਹੋਵੇ, ਭਾਵੇਂ ਦਸਤਾਰ ਨੂੰ ਲੈ ਕੇ ਹੋਵੇ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਠੋਈ, ਐਨ ਆਰ I T V.